ਦੇਖ ਲੈ ਕਿੰਨਾ ਬੋਲਦੀ ਸੀਗੀ, ਜਿਆਦੇ ਆਪਦੀ ਮਾਂ ਦਾ ਹੇਜ ਹੁੰਦਾ, ਫਿਰ ਲੈ ਜਾ ਨਾ ਆਪਦੀ ਮਾਂ ਨੂੰ ਆਪਦੇ ਨਾਲ ਹੀ। ਨੀ ਅੱਟ ਲਹੂ ਪੀ ਲਿਆ, ਜਦੋਂ ਆ ਜੂਗੀ ਕਲੇਸ਼ ਕਰਾਉਣ ਆ ਜੂਗੀ।
ਇਹ ਕੋਮਲ।
ਹਾਂ ਦੀਦੀ।
ਮਨ ਤਾਂ ਨਾ ਤੇ ਗੁੱਸਾ ਚੜੀ ਜਾਂਦਾ ਟੇਉਂਗਰੀ ਜੀ ਤੇ।
ਨਹੀਂ, ਮੈਨੂੰ ਤੇਰੇ ਨਾਲੋਂ ਵੱਧ ਚੜੀ ਜਾਂਦਾ। ਮੈਂ ਤਾਂ ਹੁਣ ਵੀ ਆਹੀ ਬੋਲੀ ਜਾਂਦੀ ਆ।
ਹੋਰ ਕੀ ਆ?
ਨਾ ਮੇਰੀ ਗੱਲ ਸੁਣ, ਆਪਦੇ ਸੱਸ ਸਹੁਰੇ ਤਾਂ ਘਰੋਂ ਕੱਢਤੇ, ਆਪ ਤਾਂ ਆਪਦੇ ਬੰਦੇ ਨੂੰ ਲੈ ਕੇ ਅੱਡ ਵਿੱਡ ਹੋ ਗਈ ਤੇ ਆਪਾਂ ਨੂੰ ਕਹੀ ਜਾਂਦੀ ਆ ਮੇਰੀ ਮਾਂ ਦੀ ਸੇਵਾ ਕਰੋ, ਸੇਵਾ ਕਰੋ।
ਨਹੀਂ, ਉਹੀ ਗੱਲ ਫਿਰ, ਕਹਿੰਦੇ ਤਾਂ ਹੁੰਦੇ ਨੇ, ਕਹਿੰਦੇ ਜਿਹਦੀ ਘਰੇ ਨਹੀਂ ਚੱਲਦੀ ਹੁੰਦੀ ਨਾ, ਉਹ ਫਿਰ ਦੂਜੇ ਥਾਂ ਆ ਕੇ ਚਲਾਉਂਦਾ ਹੁੰਦਾ ਗਾ।
ਆਹੋ।
ਉਹ ਕੰਮ ਇਹਦਾ ਗਾ।
ਜਿਆਦੇ ਅਕਲਾਂ ਵਾਲੀ ਕਰ ਕਹਾਉਂਦੀ ਆ, ਫਿਰ ਆਪਦੀ ਮਾਂ ਨੂੰ ਨਾਲ ਲੈ ਜਾ, ਉੱਥੇ ਦੇ ਦੀ ਰੋਟੀ ਇਹਨੂੰ, ਸਾਡੇ ਤੋਂ ਤਾਂ ਦਿੱਤੀ ਨਹੀਂ ਆਂਦੀ।
ਘਰੇ ਆ
ਆ ਵੀ ਇਹਦੇ ਨਾਲ ਹੀ ਰਲ ਗਈ। ਨਾ ਇਹਨੂੰ ਐ ਨਹੀਂ ਪਤਾ ਲੱਗਦਾ ਵੀ ਇਹਨੂੰ ਕੱਲੀ ਕੱਲੀ ਚੀਜ਼ ਤਾਂ ਦਿੰਨੇ ਆ, ਸਬਜ਼ੀ ਇਹਨੂੰ ਬਣਾ ਕੇ ਦਿੰਨੇ ਆ, ਤਾਜ਼ੀ ਰੋਟੀ ਇਹਨੂੰ ਦਿੰਨੇ ਆ, ਕੋਈ ਦਵਾਈ ਬੂਟੀ ਇਹਨੂੰ ਲਿਆ ਕੇ ਦਿੰਨੇ ਆ।
ਰੋਟੀਆਂ ਤਾਂ ਖਵਾਈ ਖੜੀ ਆ ਇਹ। ਇਹ ਲੱਛਣ ਕਰਦੀਆਂ ਨੇ ਦੋਨੇ ਮਾਵਾਂ ਧੀਆਂ, ਇਹਨਾਂ ਨੂੰ ਐ ਵੀ ਸਾਡੀ ਚੱਲੇ ਇੱਥੇ, ਆਪਾਂ ਨੂੰ ਤਾਂ ਉਹੀ ਸਮਝਦੀਆਂ ਨੇ।
ਸਭ ਕੁਝ ਨਹੀਂ, ਸਭ ਕੁਝ ਮਿਲਦਾ ਫਿਰ ਵੀ ਲੱਛਣ ਕਰਦੀਆਂ ਨੇਗੀਆਂ, ਗੱਲ ਹੋਰ ਕੋਈ ਨਹੀਂ। ਨਹੀਂ, ਉਹਨੂੰ ਦੂਜੇ ਥਾਂ ਆ ਕੇ ਪ੍ਰਾਹੁਣੀ ਬਣਨ ਨੂੰ ਕਿਹਨੇ ਕਿਹਾਗਾ ਵੀ ਇਹਨਾਂ ਦੇ ਘਰੇ ਜਾ ਕੇ ਕਲੇਸ਼ ਪਵਾ ਦੇ। ਅਕਲ ਹੀ ਹੈ ਨਹੀਂ।
ਹੁਣ ਚੰਬਲੀ ਹੋਈ ਹੈਗੀ, ਉਹਨੂੰ ਐ ਵੀ ਮੈਂ ਇਹਨਾਂ ਤੇ ਉਹ ਕਰਾਂ ਬਸ। ਮੈਨੂੰ ਤਾਂ ਗੁੱਸਾ ਇੰਨਾ ਜ਼ਿਆਦਾ ਚੜਦਾ ਨਾ, ਮਸੀਂ ਆਏ ਬਣ ਕੇ ਆਊਗੀ ਕੇਰਾਂ ਹੀ ਲੈ ਵੀ ਮੈਂ ਲੀਡਰ ਨਹੀਂ ਹੈਗੀ। ਹਾਂ ਵੀ ਤੂੰ ਆਪਦੇ ਘਰੇ ਵਿਆਹੀ ਗਈ, ਹੁਣ ਤੂੰ ਆਪਦੇ ਘਰੇ ਚਲਾ ਜਿਹੜਾ ਕੁਛ ਚਲਾਉਣਾ, ਸਾਡੇ ਕੋਈ ਇੱਥੇ ਤੂੰ ਲੱਤਾਂ ਮਾਰਦੀਆਂ ਦੱਸ ਬਿਨਾਂ ਗੱਲ ਤੋਂ।
ਹੂੰ। ਐ ਨੀ ਸ਼ਰਮ ਆਉਂਦੀ ਹੈਗੀ ਵੀ ਉਹਦੇ ਭਾਈ ਦੇ ਘਰੇ ਆ ਕੇ ਕਲੇਸ਼ ਪਵਾਉਣੀ ਆ ਮੈਂ। ਆਖਰ ਨੂੰ ਪੇਕੇ ਤੇ ਭਾਈ ਭਰਜਾਈ ਨਾਲ ਹੀ ਹੁੰਦੇ ਨੇ, ਮਾਂ ਨੇ ਕਿੰਨਾ ਕੁ ਟਾਈਮ ਰਹਿਣਾ ਆ, ਪਤਾ ਨਹੀਂ ਸਾਲ ਆ, ਪਤਾ ਨਹੀਂ ਡੂਢ ਸਾਲ ਹੈ।
ਨਹੀਂ, ਇਹਨਾਂ ਨੂੰ ਅਕਲ ਨਹੀਂ ਹੁੰਦੀ ਇਹੋ ਜਿਹਿਆਂ ਨੂੰ, ਤਾਂ ਹੀ ਤਾਂ ਫਿਰ ਆਪਦੀ ਕਦਰ ਘਟਾ ਲੈਂਦੀਆਂ ਨੇ। ਹੈ ਤੀਜੇ ਕੁ ਦਿਨ ਨੂੰ ਆ ਵੜਦੀ ਐ ਇੱਥੇ ਲੜਨ ਦੀ ਮਾਰੀ।
ਆਹੋ। ਤੇ ਉਹ ਨੀ ਗੱਲ ਸੁਣੀ ਹੈਗੀ ਵਿੱਚ ਦੀ ਐ ਕਹਿੰਦੀ ਸੀ, ਕਹਿੰਦੀ ਆਖੇ ਮੈਂ ਹਿੱਸਾ ਲਊਂਗੀ, ਹਿੱਸਾ ਲਊਂਗੀ, ਜਦੋਂ ਪਹਿਲਾਂ ਆਈ ਸੀਗੀ।
ਅੱਛਾ, ਦੇ ਖੜਿਆਂ ਨੂੰ ਹਿੱਸਾ।
ਹਾਂ, ਉਦੋਂ ਤੂੰ ਗਈ ਹੋਈ ਤੀ ਪਿੰਡ, ਤੂੰ ਪਿੰਡ ਗਈ ਹੋਈ ਤੀ ਉਦੋਂ।
ਕੋਈ ਨਾ, ਤੂੰ ਕੋਮਲ ਟੈਨਸ਼ਨ ਨਾ ਲੈ, ਆਪਣਾ ਦੋਨਾਂ ਦਾ ਇੱਕਾ ਤਾਂ ਹੈਗਾ ਹੀ ਆ, ਠੀਕ ਹੈ?
ਆਹੋ।
ਤੇ ਬਸ ਜਿਹੜੀ ਗੱਲ ਆਪਾਂ ਕਰਨੀ ਆ ਤਾਂ ਦੋਨਾਂ ਨੇ ਇੱਕੋ ਹੀ ਕਰਨੀ ਆ।
ਨਹੀਂ, ਮੇਰੀ ਗੱਲ ਸੁਣ, ਨਾਲੇ ਤਾਂ ਇਹ ਕਹਿੰਦੇ ਨੇ ਮੈਨੂੰ ਸੰਧਾਰੇ ਦੇ ਕੇ ਆਓ, ਨਾਲੇ ਕਹਿੰਦੀ ਮੇਰੇ ਜਵਾਕਾਂ ਦੀ ਨਾਨਕ ਛੱਕਾਂ ਭਰੋ, ਨਾਲੇ ਇਹ ਹਿੱਸਾ ਮੰਗਦੀਆਂ ਨੇ ਵੀ ਸਾਰਾ ਕੁਝ ਤੁਸੀਂ ਇਹ ਲੈ ਜਾਓ, ਅਸੀਂ ਤਾਂ ਰੋਡ ਤੇ ਆ ਜਾਂਦੇ ਆਂਗੇ।
ਕੋਈ ਨਾ ਕੋਈ ਨਾ, ਹੁਣ ਨਾ ਇਹਨੂੰ ਦੂਰੀਆਂ ਦੂਰੀਆਂ ਨਾਨਕ ਸ਼ੱਕਾਂ ਭਰਾਂਗੇ ਆਪਾਂ ਇਹਦੀਆਂ, ਚੰਗਾ?
ਆਹੋ, ਮੈਂ ਤਾਂ ਕਹਿੰਦੀ ਹਾਂ ਤਿਆਗ ਦੋ ਪਰਾਂ ਇਹਨੂੰ, ਤਾਂ ਆਉਣਾ ਜਾਣਾ ਬੰਦ ਕਰ ਦੋ, ਉਰੇ ਕਲੇਸ਼ ਪਵਾਉਂਦੀ ਆ ਇਹ।
ਹਾਂ, ਬਸ ਜਦੋਂ ਆਉਂਦੀ ਹੁੰਦੀ ਹੈ ਨਾ, ਮੇਰੀ ਗੱਲ ਸੁਣ, ਇਹ ਜਿਵੇਂ ਇਹ ਆਪ ਕਰਦੇ ਨਾ ਆਪਾਂ ਉਵੇਂ ਹੀ ਕਰਿਆ ਕਰੋ ਬਸ। ਇਹਦੇ ਨਾਲ ਬਾਹਲੀ ਨਾ ਦੀਦੀ ਦੀਦੀ ਇਹਨੂੰ ਕਰਿਓ ਹੀ ਨਾ ਕਰ, ਲੋੜ ਹੀ ਨਹੀਂ ਹੈਗੀ ਗੀ।
ਆਪਦੀ ਮਾਂ ਦੇ ਕੰਨ 'ਚ ਕਹਿੰਦੀ ਆ ਬਿਸਕੁਟ ਭੁਜਨ ਨੀ ਧਰਿਆ, ਜਦੋਂ ਅਸੀਂ ਜਾਂਦੇ ਤੂੰ ਕਿੰਨੇ ਕੁ ਸਾਨੂੰ ਸੱਤ ਪਕਵਾਨ ਧਰਦੀ ਹੈਗੀ ਮੂਹਰੇ, ਸੁੱਕੀ ਚਾਹ ਤੂੰ ਪਿਆ ਦਨੀ, ਉਹੋ ਜਿਹੀ ਅਸੀਂ ਪਿਆਤੀ।
ਨਹੀਂ, ਇਹਨਾਂ ਤੇ ਜੇ ਕੁਛ ਹੋਊਗਾ ਫੇਰ ਹੀ ਦੇਊ ਆਪਾਂ ਨੂੰ ਕੁਛ, ਹੈ ਤਾਂ ਹੈ ਨਹੀਂ, ਨੰਗਣੀ ਤਾਂ ਹੈਗੀ ਆ, ਤਾਂ ਹੀ ਤਾਂ ਇੱਥੇ ਆ ਕੇ ਮਾਂ ਦੀ ਬਣੀ ਰਹਿੰਦੀ ਆ।
ਆਹੋ। ਹੂੰ। ਢੰਗ ਕਰਦੀ ਹੈਗੀ।
ਇਹਨੂੰ ਐ ਵੀ ਮਾਂ ਤੋਂ ਕੁਛ ਲੈ ਜੂੰਗੀ ਮੈਂ, ਹੋਰ ਕੀ।
ਕਾਹਨੂੰ, ਜਿਹੜੀ ਪੈਨਸ਼ਨ ਆਉਂਦੀ ਆ ਬੁੱਢੀ ਦੀ ਸਾਰੀ ਤਾਂ ਉਹਦੇ ਸਿਰ 'ਚ ਪਾ ਦਿੰਦੀ ਆ ਇਹ ਵੀ ਲੈ ਤੂੰ ਲੈ ਜਾ ਪੁੱਤ ਸਾਰੀ।
ਨਹੀਂ, ਤੂੰ ਚੁੱਪ ਕਰ, ਕੋਈ ਨਾ। ਹੁਣ ਜਿੱਦੇ ਪੈਨਸ਼ਨ ਆਈ ਨਾ ਇਹਦੀ, ਆਪਾਂ ਬਹਾਨੇ ਨਾਲ ਹੀ ਮੰਗਾਂਗੇ, ਕਦੇ ਤੂੰ ਮੰਗ ਲਿਆ ਕਰ, ਕਦੇ ਮੈਂ, ਸੂਟ ਲਿਆਵਾਂਗੇ ਵਧੀਆ ਵਧੀਆ।
ਨੀ ਨੀ ਕਾਹਨੂੰ ਦਿੰਦੀ ਆ ਇਹ? ਇਹ ਤਾਂ ਪੈਨਸ਼ਨ ਤੇ 10 ਰੁਪਏ ਤੱਕ ਨਹੀਂ ਦਿੰਦੀ ਹੈਗੀ।
ਨਹੀਂ, ਜਦੋਂ ਰਾਤ ਨੂੰ ਸੁੱਤੀ ਪਈ ਹੋਈ ਨਾ, ਇਹਦੇ ਗੀਜੇ ਜਿਹੇ ਚੋਂ ਚਾਬੀ ਕੱਢਾਂਗੇ, ਫੇਰ ਪਤਾ ਲੱਗੂ ਇਹਨੂੰ।
ਹੋਰ ਚੱਲ ਨੀ ਐਵੇਂ ਕਿਉਂ ਦਿਮਾਗ ਖਰਾਬ ਕਰਿਆ, ਮੈਂ ਤਾਂ ਪਹਿਲਾਂ ਸੋਚ ਸੋਚ ਕੇ ਨਾ ਮੇਰਾ ਤਾਂ ਸਿਰ ਤਪਿਆ ਪੈਗਾ, ਸੱਚੀ ਕਹਿੰਦੀ ਆ, ਮੇਰਾ ਤਾਂ ਬੀਪੀ ਘਟਣ ਵਾਲਾ ਹੋ ਰਿਹਾ ਵੀ ਇਹੋ ਜਿਹਾ ਕੁਛ ਕਰਦੀ ਆ ਇਹ। ਦੇ ਦੇ ਇਹਨੂੰ ਹਿੱਸਾ ਮਹਾਰਾਣੀ ਨੂੰ।
ਲੈ ਹਿੱਸਾ ਐ ਕਿਵੇਂ ਲੈ ਜੂਗੀ ਇਹ? ਨਾਲੇ ਜੇ ਹਿੱਸਾ ਲੈ ਗਈ ਨਾ, ਮੁੜ ਕੇ ਇੱਥੇ ਖੜਨ ਜੋਗ ਨਹੀਂ ਰਹਿਣੀ ਹੈਗੀ, ਨਾਲੇ ਤੇ ਲੋਕ ਇਹਨੂੰ ਤਾਨੇ ਮਿਹਣੇ ਕਿੰਨੇ ਦੇਣਗੇ, ਦੇਖੀ ਜਾਈਂ ਤੂੰ।
ਚੱਲ ਤੂੰ ਬੈਠ, ਤੂੰ ਚਾਹ ਚੂਹ ਪੀ ਲਈ ਕਿ ਨਾ?
ਚਾਹ ਤਾਂ ਮੈਂ ਕਿੱਥੇ ਪੀਤੀ ਹੈ, ਮੇਰੇ ਤਾਂ ਇਸੇ ਦੀਆਂ ਦਿਮਾਗ 'ਚ ਗੱਲਾਂ ਘੁੰਮੀ ਜਾਂਦੀਆਂ ਨੇ ਵੀ ਕੀ ਕਰੀ ਜਾਂਦੀ ਹੈ।
ਨਹੀਂ, ਮੇਰੇ ਤਾਂ ਆਪ ਹੀ ਘੁੰਮੀ ਜਾਂਦਾ ਆ। ਬੁੜੀ ਜੀ ਨੂੰ ਵੀ ਮੈਂ ਕਰੂੰਗੀ ਲੋਟ ਵੀ ਜਿਆਦੇ ਆਪਦੀ ਧੀ ਨੂੰ ਤੈਨੂੰ ਦੁੱਖੜੇ ਸੁਣਾਉਣੇ ਆ ਜਾਂਦੇ ਨੇ, ਫਿਰ ਨਾਲ ਹੀ ਵਗ ਜਾ ਜੇ ਇੰਨੀ ਔਖੀ ਆਗੀ।
ਚੱਲ ਕੋਈ ਨਾ ਕੋਮਲ, ਤੂੰ ਟੈਨਸ਼ਨ ਨਾ ਲਿਆ ਕਰ, ਆਪਾਂ ਹੁਣ ਇਹਨਾਂ ਨੂੰ ਟੈਨਸ਼ਨ ਦਿਆ ਕਰਾਂਗੇ, ਹੁਣ ਆਪਾਂ ਟੈਨਸ਼ਨਾਂ ਲੈਂਦੀਆਂ ਨਹੀਂ ਹੈਗੀਆਂ।
ਮੈਂ ਤਾਂ ਚਾਹ ਦੀ ਘੁੱਟ ਕਰਦੀ ਅੜਿਆ, ਸਿਰ ਦੁਖੀ ਜਾਂਦਾ ਮੇਰਾ ਤਾਂ।
ਬਣਾ ਲੈ ਘੁੱਟ ਚਾਹ, ਮੈਂ ਵੀ ਪੀ ਲੂੰਗੀ। ਕਿੱਥੇ ਦਿਮਾਗ ਖਰਾਬ ਕੀਤਾ ਸੜੀ ਜੀ ਨੇ, ਰੋਜ਼ ਹੀ ਆ ਜਾਂਦਾ ਚੱਕ ਕੇ ਬੂਥਾ ਇੱਥੇ। ਵੀ ਦੱਸ ਤੂੰ ਆਪਦੇ ਸਹੁਰੇ ਪਿੰਡ ਰਹਿ ਲੈ ਜਦੋਂ ਵਿਆਹੀ ਗਈ, ਅਸੀਂ ਤਾਂ ਜਾਂਦੀਆਂ ਨਹੀਂ ਹੈਗੀਆਂ ਆਪਦੇ ਪੇਕੀ।
ਇਹ ਕੀ ਕਰੀ ਜਾਂਦੀ ਬੈਠੀ ਟੋਏ ਜਿਹੇ ਚ?
ਲੈ ਬੇਬੇ, ਤੈਨੂੰ ਟੋਆ ਦਿਸਦਾ? ਇਹ ਬੈੱਡ ਹੈਗਾ।
ਬੈੱਡ? ਬੂ ਫੋਟ, ਮੈਂ ਤਾਂ ਆਖਿਆ ਤੇ ਟੋਆ ਜਾ। ਨਹੀਂ, ਆਹ ਸੂਟ ਮੇਰੇ ਵਾਸਤੇ ਕੱਢਿਆ?
ਇਹ ਤਾਂ ਮੇਰੀ ਮਾਂ ਦਾ ਸੂਟ ਆ, ਉਹਦੇ ਵਾਸਤੇ ਲੈ ਕੇ ਜਾਣਾ, ਮੈਂ ਕੱਢ ਕੇ ਰੱਖਦੀ ਹੈਗੀ ਸੂਟ।
ਤੂੰ ਮਾਂ ਨੂੰ ਕਾਹਦੇ ਵਾਸਤੇ?
ਲੈ ਤੇ ਮਾਂ ਮੇਰੇ ਵਾਸਤੇ ਨਹੀਂ ਲੈ ਕੇ ਆਉਂਦੀ ਹੁੰਦੀ ਗੀ? ਤੇ ਮੈਂ ਲੈ ਜਾਊਂਗੀ ਮੇਰੀ ਮਾਂ ਵਾਸਤੇ, ਫਿਰ ਕੀ ਫਰਕ ਪੈਂਦਾ?
ਤੇ ਮੈਂ ਵੀ ਤੇਰੀ ਮਾਂ ਵਰਗੀ ਆਂ, ਚਿੱਟੇ ਜਿਹੇ ਪਾਈ ਫਿਰਦੀ ਆਂ, ਆਹ ਦੇ ਦੇ ਰੰਗਦਾਰ। ਕਿੱਡੀ ਭੁੱਖੀ ਆ ਦੇਖੀ।
ਬੇਬੇ, ਮੇਰੀ ਗੱਲ ਸੁਣ, ਤੂੰ ਨਾ ਨੀਤ ਨਾ ਪਾਇਆ ਕਰ। ਮਸਾਂ ਮਸਾਂ ਤਾਂ ਮੈਂ ਆਪਦੀ ਮਾਂ ਵਾਸਤੇ ਸੂਟ ਕੱਢਿਆ ਗਾ ਕੋਈ।
ਆਹ ਕੀ ਹੈ ਹੋਰ?
ਲੈ ਹੁਣ ਐਵੇਂ ਨਿਗਾਹ ਮਾਰੀ ਜਾਊਗੀ, ਮੇਰਾ ਬੈੱਡ ਆ ਇਹ, ਮੇਰੇ ਬੈੱਡ 'ਚ ਸਮਾਨ ਮੇਰਾ ਹੀ ਹੋਊਗਾ ਨਾ। ਆ ਕੀ ਹੈਗਾ?
ਮੈਂ ਵੀ ਤਾਂ ਤੇਰੀ ਲੱਗਦੀ ਆ ਕੁਛ ਤੇ ਤੂੰ ਮੇਰੀ ਕੁਛ ਲੱਗਦੀ ਆ, ਮੈਨੂੰ ਦੇ ਦੇ ਸੂਟ ਸਾਟ ਕੋਈ। ਲੈ।
ਕੀ ਹੋ ਗਿਆ?
ਮੈਂ ਕਿਹਾ ਸੂਟ ਦੇ ਦੇ, ਚੱਕ ਕੇ ਲੁਕੋਤਾ।
ਤੂੰ ਤਾਂ ਮੰਗਤੀ ਦੀ ਮੰਗਤੀ ਰਹਿਣੀ ਆ ਨਾ, ਤੇਰੀ ਧੀ ਨਹੀਂ ਸਮਾ ਕੇ ਦੇ ਸਕਦੀ ਸੂਟ ਤੈਨੂੰ?
ਧੀਆਂ ਦਿੰਦੇ ਹੁੰਦੇ ਸੂਟ, ਨੂੰਹਾਂ ਤਾਂ ਦਿੰਦੀਆਂ ਹੁੰਦੇ, ਪੁੱਤ ਦਿੰਦੇ ਹੁੰਦੇ, ਆਹ ਕੀ ਗੱਲ ਨਵੀਂ ਕਰਤੀ?
ਨਾ ਫੇਰ ਕਿੱਡੀ ਕੁ ਗੱਲ ਹੋ ਗਈ, ਉਹ ਆਪਦਾ ਬੈੱਡ ਸਮਾਰਨ ਲੱਗ ਰਿਹਾ, ਉਹਨੂੰ ਸਮਾਰ ਲੈਣ ਦੇ, ਨਾ ਨੀਤ ਪਾਇਆ ਕਰ। ਤੂੰ ਤਾਂ ਰੱਜਦੀ ਨਹੀਂ ਹੈਗੀ ਸੂਟਾਂ ਨਾਲ।
ਉਹ ਸੂਟ ਬਾਹਲਾ ਸੋਹਣਾ ਸੀ, ਆਹ ਚਿੱਟਾ ਜਿਹਾ ਪਾਈ ਫਿਰਦੀ।
ਬਾਹਲਾ ਸੋਹਣਾ ਬੇਬੇ, ਬਸ ਨੀਤ ਨਾ ਪਾਇਆ ਕਰ, ਕੋਈ ਆਵੇ ਨਾ ਵਧੀਆ ਹੋ ਕੇ ਬਥੇਰਾ ਚੰਗਾ ਵਾ।
ਖੜ ਜਾ ਨਾ, ਤੈਨੂੰ ਬਰੀ ਵਾਲਾ ਸਮਾ ਕੇ ਦੇਵਾਂ ਮੈਂ? ਹੁਣ ਬੁੱਢੀ ਠੇਰੀ ਹੋ ਰਹੀ ਆ, ਹੁਣ ਚਿੱਟੇ ਹੀ ਪਾਏਂਗੀ?
ਖੜ ਜਾ, ਇੱਥੇ ਜੇ ਪਿਆ ਸੀ, ਖੜ ਜਾ।
ਆਹ ਦੇਖ, ਦਿਖਾਈ ਨੀ।
ਇਹਨੂੰ ਦੇ ਨੀ, ਲਾਲ ਕੱਢ ਕੇ ਦੇ ਇਹਨੂੰ।
ਖੜ ਜਾ, ਖੜ ਜਾ। ਖੜ ਜਾ, ਖੜ ਜਾ ਕੋਮਲ, 1 ਮਿੰਟ ਖੜ ਜਾ, ਇਹਨੂੰ ਮੈਂ ਦਿਖਾਉਣੀ ਆ।
ਆਹ ਤਾਂ ਕੀ ਕਹਿਣਾ ਸੀ, ਦੀਦੀ ਦੇ ਦੇ।
ਐ ਕਰ, ਤੂੰ ਨਾ ਆਹ ਪਾ ਲੈ ਹੁਣ, ਹੈਂ, ਸਿਵਿਆਂ 'ਚ ਲੱਤਾਂ ਨੇ, ਆਖਰੀ ਸੂਟ ਤੂੰ ਆਹ ਪਾ ਲੈ, ਮੈਂ ਤਾਂ ਕਹਿਨੀ ਆ।
ਸੋਹਣਾ ਬਾਹਲਾ ਲੱਗੂ ਇਹਦੇ।
ਸੋਹਣਾ ਬਾਹਲਾ, ਸ਼ਰਮ ਤਾਂ ਨਹੀਂ ਆਉਂਦੀ ਕਹਿੰਦੀ ਨੂੰ।
ਮੇਰਾ ਤਾਂ ਰੰਗ ਗੋਰਾ ਹੀ ਆ, ਫਿਰ ਮੱਚਦੀ ਕਿਵੇਂ ਐ?
ਨਹੀਂ, ਗੋਰਾ ਰੰਗ ਨਹੀਂ ਕਹਿੰਦੀ ਮੈਂ, ਗੋਰਾ ਰੰਗ ਤਾਂ ਹੁੰਦਾ ਹੀ ਹੈਗਾ। ਆ ਲਾਲ ਸੂਟ ਜੱਚਦਾ ਨਹੀਂ ਤੇਰੇ, ਚਿੱਟੇ ਹੀ ਜੱਚਦੇ ਨੇ।
ਚੱਕ ਫਿਰ, ਮੈਨੂੰ ਫੜਾਈ ਕਾਹਤੋਂ ਜਾਨੀ ਹੈਗੀ?
ਤੇ ਫਿਰ ਫੜਦੀ ਕਾਹਦੇ ਵਾਸਤੇ? ਵਗ ਜਾ ਬੇਬੇ, ਤੂੰ ਨਾ ਹਟ ਜਾ, ਵਗ ਜਾ।
ਮੇਰੀ ਗੱਲ ਸੁਣ, ਮੈਨੂੰ ਠੰਡ ਜਿਹੀ ਚੜੀ ਵਿੱਚ।
ਪਾ ਲੂਗੀ ਇਹ।
ਨਹੀਂ, ਚਾਹ ਦੀ ਘੁੱਟ ਕਰ ਦਿਓ ਮੈਨੂੰ, ਤੜਕੇ ਦੀ ਉੱਠੀ ਆਂ 5 ਵਜੇ ਦੀ।
ਲੈ।
ਅਸੀਂ ਤਾਂ ਹੱਥ ਮੂੰਹ ਨਹੀਂ ਧੋਂਦੀਆਂ ਹੈਗੀਆਂ, ਆਪਦਾ ਕਰਕੇ ਪੀ ਲਾ।
ਚਾਹ ਨਹੀਂ, ਇਹਨੂੰ ਦੁੱਧ 'ਚ ਪੱਤੀ ਪਾ ਦੇ, ਹਲ ਵਾਹ ਕੇ ਆਉਣਾ ਇਹਨੇ।
ਦੇਖ ਨੀ, ਕੋਈ ਮਾੜੀ ਜਿਹੀ ਗੱਲ ਕਹਿੰਦੇ ਪਹਾੜ ਬਣਾ ਦਿੰਦੀਆਂ। ਚਾਹ ਬਣਾਓ, ਮੈਨੂੰ ਨਹੀਂ ਪਤਾ, ਮੈਂ ਨਹੀਂ ਕਰਦੀ ਆਪੇ ਉੱਪੇ।
ਕਿਉਂ, ਤੂੰ ਉਹਦੇ ਕਿਵੇਂ ਕਹਿੰਦੀ ਸੀ, ਤੁਸੀਂ ਤਾਂ ਨਹਾਉਂਦੀਆਂ ਨਹੀਂ, ਤੁਸੀਂ ਤਾਂ ਹੱਥ ਨਹੀਂ ਧੋਂਦੀਆਂ? ਫਿਰ ਆਪ ਕਰਕੇ ਪੀ ਲਾ।
ਅੱਜ ਨਹਾਤੀਆਂ ਨਹੀਂ ਹਾਲੇ ਤਾਈਂ?
ਨੀ ਮੈਂ ਮਰ ਜਾਂ।
ਤੇ ਚਾਹ ਬਣਾ।
ਨੀ ਨਿਆਣੀ ਬਣੀ ਰਹਿੰਦੀ ਆ, ਲੈ ਮੈਨੂੰ ਚਾਹ ਬਣਾ ਕੇ ਦੇ ਦੇ, ਮੈਨੂੰ ਦੁੱਧ ਕਰਕੇ ਦੇ ਦੇ, ਫਲਾਨਾ ਢਿਮਕਾ।
ਕਰਕੇ ਪੀ ਲੈ।
ਨੀ ਸੀਸੀ 'ਚ ਪਾ ਕੇ ਧਰ ਦੇ।
ਖਾਈ ਜਾਊਗੀ ਸਾਡਾ।
ਤੂੰ ਇੱਥੇ ਕਿੰਨੇ ਕੁ ਚਿਰ ਬੈਠੇਂਗੀ, ਉੱਠ ਕੇ ਤੂੰ ਬਣਾ ਦੇ।
ਤੂੰ ਮੈਥੋਂ ਟਿੰਡੀਆਂ ਲੈਣੀਆਂ, ਤੂੰ ਵਗ ਜਾ, ਮੈਂ ਆਪੇ ਕਰ ਲੂੰ ਕੰਮ।
ਊਈਂ ਨਹੀਂ ਝੱਲਦੀਆਂ ਮੈਨੂੰ ਤਾਂ।
ਝੱਲਦੀਆਂ ਨਹੀਂ ਤੈਨੂੰ।
ਝੱਲਦੀ ਤਾਂ ਤੂੰ ਨਹੀਂ ਹੈਗੀ ਸਾਨੂੰ।
ਊੜੇ ਆੜੇ ਵਾਲਾ ਸੂਟ ਨੀ, ਸੌਲ ਤਾਂ ਦੇਖ ਕੁੜੀਆਂ ਵਾਂਗੂ ਜਿਵੇਂ ਅੱਜ ਕੱਲ੍ਹ ਦੀਆਂ ਲੈਂਦੀਆਂ, ਐ ਲੈ ਤਾਂ ਸ਼ਰਮ ਨਹੀਂ ਆਉਂਦੀ ਇਹਨੂੰ।
ਨੀ ਤੂੰ ਵੀ ਸਮਾਰ ਲੈ।
ਚਿੱਟੇ ਧੌਲੇ ਆਏ ਪਏ ਆ।
ਬੈਠਿਆ ਕਰ ਤੂੰ।
ਨੀ ਮੈਂ ਤੈਨੂੰ ਐ ਕਹਿਨੀ ਆ, ਸਾਰਾ ਦਿਨ ਰਿਹਾੜ ਕਰਦੀ ਆ, ਤੂੰ ਨਾ ਸੀਸੀ ਚ ਪਾ ਕੇ ਧਰ ਦਿਆ ਕਰ ਦੁੱਧ, ਪਰੇ ਚੁੰਘਣੀ ਚੁੰਘ ਲਿਆ ਕਰੂਗੀ ਇਹ।
ਆ ਇਹਨਾਂ ਨੇ ਤਾਂ ਤਪਾ ਲਿਆ, ਸੱਚੀ ਕਹਿਣੀ ਆ ਮੈਂ ਇਹਨੂੰ, ਐ ਨਹੀਂ ਪਤਾ ਲੱਗਦਾ ਵੀ ਮੇਰੇ ਪੁੱਤਾਂ ਦੇ ਘਰ ਇਹਨਾਂ ਕਰਕੇ ਬਸ ਰਹੇ ਨੇ।
ਕਿੱਥੇ ਰੋਡੀ ਲੱਗ ਰਹੀ ਆ ਮੈਨੂੰ ਤਾਂ ਬਾਲੇ। ਨਹੀਂ ਚੱਲ ਚੰਗਾ, ਤੂੰ ਨਾ ਮੈਂ ਟੈਨਸ਼ਨ ਨਾ ਲੈ, ਤੂੰ ਕੰਮ ਕਰ ਲੈ। ਇਹਨੂੰ ਮੈਂ ਸਮਾਰ ਕੇ ਨਾ ਤੇ ਮੈਂ ਲੋਕ ਲਾਉਣੀ ਆ। ਅੰਨੀਏ ਸੂਟ ਕੱਢ ਲਿਆ ਮੇਰਾ ਪਹਿਲਾਂ, ਇਹਨੇ ਅਮਨ ਨੂੰ ਫੜਾਤਾ ਚੱਕ ਕੇ।
ਇਹ ਤਾਂ ਆਈ ਆ, ਇਹ ਤਾਂ ਸਾਰਾ ਦਿਨ ਆਪਦੀ ਧੀ ਦਾ ਬਾਰਾ ਭਰਦੀ ਰਹਿੰਦੀ ਆ।
ਆਹ ਦੇਖ ਲੈ, ਬੰਬੇ ਤੋਂ ਲਿਆਈ ਸੀ ਮੈਂ, ਐਡੀ ਸੋਹਣੀ ਕਿੱਟ। ਇਹ ਬੁੜੀ ਜੀ ਨੇ ਨਾ ਲਿਜਾ ਲਿਜਾ ਕੇ ਆਪਦੇ ਭਤੀਜਿਆਂ ਨੂੰ ਫੜਾ ਦਿੰਦੀ ਆ ਤੇ ਉਹ ਪਾੜ ਚੀੜ ਕੇ ਫੜਾ ਦਿੰਦੇ ਨੇ। ਉਹ ਨੀ ਸ਼ਰਮ ਮੰਨਦੀ ਵੀ ਤੂੰ ਪੁੱਛ ਕੇ ਚੱਕ ਲੈ ਕੋਈ ਚੀਜ਼, ਦੱਸ ਹੈਂ ਕਿ ਮੈਂ ਨਕਲਾਂ ਹੁਣ ਇਹਦੇ ਚ ਮੈਂ ਪੰਗਾ।
ਆ ਗਏ ਤੁਸੀਂ?
ਹਾਂ, ਆ ਗਿਆ ਕੋਮਲ।
ਕਿੰਨਾ ਕੁ ਰਹਿ ਗਿਆ ਕੰਮ?
ਕੰਮ ਤਾਂ ਯਾਰ ਚੱਲੀ ਜਾਂਦਾ, ਹਜੇ ਲੱਗ ਜਾਣਗੇ 2-4 ਦਿਨ।
ਅੱਛਾ, ਮੈਂ ਤਾਂ ਐਂ ਕਹਿੰਦੀ ਸੀ ਵੀ ਅਮਨ ਦੀਦੀ ਆਈ ਸੀ ਤੇ ਜਦੋਂ ਆਉਂਦੀ ਆ ਉਹਦੀ ਕਲੇਸ਼ ਪੈ ਜਾਂਦਾ ਘਰੇ।
ਹੁਣ ਕੀ ਕਲੇਸ਼ ਪਵਾਤਾ ਉਹਨੇ?
ਕਲੇਸ਼ ਕੀ ਪਵਾ ਤਾ, ਨਾਲੇ ਤਾਂ ਉਹਨੂੰ ਆਏ ਆ ਵੀ ਮੈਨੂੰ ਘਰ ਚੋਂ ਹਿੱਸਾ ਦੇ ਦੇਣ, ਨਾਲੇ ਆਏ ਆ ਵੀ ਮੇਰੇ ਜਵਾਕਾਂ ਦੇ ਨਾਨਕ ਛੱਕ ਵਧੀਆ ਭਰ ਦੇਣ ਇਹ।
ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਹੁੰਦਾ, ਉਹਦਾ ਵੀ ਇਸ ਘਰ 'ਚ ਹੱਕ ਆ, ਇੰਨਾ ਕੁ ਤਾਂ ਆਪਾਂ ਨੂੰ ਕਰਨਾ ਹੀ ਪਊਗਾ। ਨਾਨਕ ਛੱਕਾਂ ਤਾਂ ਭਰਨੀਆਂ ਹੀ ਪੈਣਗੀਆਂ।
ਮੇਰੀ ਗੱਲ ਸੁਣੋ ਜੀ, ਨਾਨਕ ਛੱਕਾ ਵੀ ਭਰ ਦਾਂਗੇ, ਫਿਰ ਹੁਣ ਘਰ ਚੋਂ ਹਿੱਸਾ ਦਿੰਦੇ ਤਾਂ ਨਹੀਂ ਸੋਹਣੇ ਲੱਗਦੇ। ਹੁਣ ਕਿਹੜੀ ਕੁੜੀ ਆ ਜਿਹੜੀ ਘਰ ਚੋਂ ਹਿੱਸਾ ਲੈ ਜਾਂਦੀ ਆ, ਮੁੜ ਕੇ ਆਪਣੇ ਦਿਲ ਹੀ ਆ ਕੇ ਖੜ ਜੂਗੀ ਉਹ?
ਉਹ ਯਾਰ ਇਹੀ ਤਾਂ ਗੱਲ ਹੈ, ਇਹ ਸੋਚਦੇ ਨਹੀਂ ਹੈਗੇ ਵੀ ਜੇ ਅੱਜ ਅਸੀਂ ਘਰ 'ਚੋਂ ਹਿੱਸਾ ਮੰਗ ਲਿਆ, ਸਾਨੂੰ ਕੱਲ੍ਹ ਨੂੰ ਇੱਥੇ ਵੜਨ ਕੌਣ ਦਊਗਾ?
ਮੇਰੀ ਗੱਲ ਸੁਣ, ਠੀਕ ਹੈ, ਆ 20 ਫੁੱਟ ਥਾਂ ਹੈਗਾ, ਜੇ ਇਹਦੇ ਚੋਂ ਤੂੰ ਉਹਨੂੰ ਦਿੱਤਾ ਤੇਰੇ ਵੱਲੇ ਕੀ ਰਹਿ ਜਾਊਗਾ? 10 ਫੁੱਟ ਰਹਿ ਜਾਊਗਾ, ਪੂਰੀ ਬੀਹੀ ਜੀ ਰਹਿ ਜੂ।
ਚੱਲ ਕੋਈ ਗੱਲ ਨਹੀਂ ਕੋਮਲ, ਇਹ ਤਾਂ ਉਹਨੂੰ ਆਪ ਨੂੰ ਸੋਚਣਾ ਚਾਹੀਦਾ ਵੀ ਮੈਂ ਆਪਣੇ ਭਰਾ ਤੋਂ ਹਿੱਸਾ ਮੰਗਦੀ ਹਾਂ।
ਆਪ ਨੂੰ ਅਕਲ ਆਉਣੀ ਚਾਹੀਦੀ ਆ ਉਹਨੂੰ। ਨਾਲੇ ਦੂਜੀ ਗੱਲ, ਬੇਬੇ ਨੂੰ ਸਾਰਾ ਕੁਝ ਮਿਲਦਾ, ਬੇਬੇ ਨੂੰ ਕੱਪੜੇ ਲੀੜੇ ਧੋਤੇ ਮਿਲਦੇ ਆ, ਰੋਟੀ ਪਾਣੀ ਵਧੀਆ ਮਿਲਦਾ, ਦਵਾਈ ਬੂਟੀ ਸਭ ਲਿਆ ਕੇ ਦਿੰਨੇ ਆ, ਤੇ ਫਿਰ ਵੀ ਉਹ ਉਹਨੂੰ ਉਂਗਲਾਂ ਲਾਈ ਜਾਂਦੀ ਹੈਗੀ, ਆਖੇ ਮੈਨੂੰ ਤਾਂ ਰੋਟੀ ਨਹੀਂ ਦਿੰਦੀਆਂ।
ਉਹ ਚੱਲ ਕੋਈ ਗੱਲ ਨਹੀਂ ਯਾਰ, ਇਹ ਬੁੜੀਆਂ ਤਾਂ ਕਰਦੀਆਂ ਨੇ, ਨਾਲੇ ਇਹਨਾਂ ਨੂੰ ਸਾਰਾ ਕੁਝ ਮਿਲਦਾ ਹੁੰਦਾ, ਰੋਟੀ ਪਾਣੀ ਦਵਾਈ ਬੂਟੀ, ਪਰ ਇਹਨਾਂ ਨੂੰ ਆਦਤ ਹੁੰਦੀ, ਇਹਨਾਂ ਤੋਂ ਰਿਹਾ ਨਹੀਂ ਜਾਂਦਾ, ਇਹ ਆਦਤ ਤੋਂ ਮਜਬੂਰ ਹੁੰਦੀਆਂ ਨੇ।
ਨਾਲੇ ਨਾ ਮੈਨੂੰ ਤੇ ਸੋਨੀ ਦੀਦੀ ਨੂੰ ਇੰਨਾ ਪੁੱਠਾ ਸਿੱਧਾ ਬੋਲੀਆਂ ਨੇ ਕਿ ਇਹ ਦੋਨੇ ਜਾਣੀਆਂ ਰਲ ਕੇ, ਨਾਲੇ ਅਸੀਂ ਚਾਹ ਦਿੱਤੀ ਆਉਂਦੀ ਨੂੰ ਕਰਕੇ, ਨਾਲੇ ਰੋਟੀਆਂ ਲਿਆ ਕੇ ਦਿੱਤੀਆਂ, ਫਿਰ ਵੀ ਅਸੀਂ ਮਾੜੀਆਂ ਬਣ ਗਈਆਂ।
ਮੇਰੀ ਗੱਲ ਸੁਣ ਲੈ, ਜਿਹੋ ਜਿਹਾ ਤੁਹਾਨੂੰ ਉਹ ਮੂਹਰੋਂ ਬੋਲਦੇ ਆ ਨਾ, ਉਹ ਜਿਹਾ ਤੁਸੀਂ ਸੁਣਾ ਵੀ ਦਿਆ ਕਰੋ, ਬਾਹਲਾ ਐਵੇਂ ਸਿਰ ਨਾ ਚੜਾਇਆ ਕਰੋ।
ਅਸੀਂ ਤਾਂ ਕੁਝ ਬੋਲਿਆ ਹੀ ਨਹੀਂ ਹੈਗੀਆਂ ਦੋਨੇ ਜਾਣੀਆਂ। ਬੇਬੇ ਕਹਿੰਦੀ ਸੂਟ ਦੇ ਦਿਓ, ਜਿਹੜਾ ਮੇਰੇ ਪੇਕਿਆਂ ਤੋਂ ਸੂਟ ਆਇਆ ਸੀ ਇੰਨਾ ਸੋਹਣਾ, ਉਹ ਮੈਂ ਸੂਟ ਦੇ ਤਾ ਜਾ ਕੇ ਉਹਦੀ ਧੀ ਨੂੰ। ਹਜੇ ਆਪ ਕਹਿੰਦੀ ਮੈਨੂੰ ਵੀ ਸੂਟ ਦੇ ਦਿਓ।
ਚੱਲ ਕੋਈ ਗੱਲ ਨਹੀਂ ਯਾਰ, ਮੈਂ ਇਹਨੂੰ ਕਹਿ ਦੂੰ ਬੇਬੇ ਨੂੰ।
ਆਪਦੀ ਬੇਬੇ ਬੂਬੇ ਨੂੰ ਸਮਝਾ ਲਓ ਜੀ, ਮੇਰੀ ਗੱਲ ਸੁਣੋ, ਐ ਨਹੀਂ ਰਿਹਾ ਜਾਂਦਾ। ਨਾਲੇ ਤੁਹਾਡੀ ਭੈਣ ਨੂੰ ਵੀ ਸਮਝਾਓ ਵੀ ਇਹਨਾਂ ਕਰਕੇ ਹੀ ਮੈਂ ਤੇਰੇ ਭਾਈਆਂ ਦਾ ਘਰ ਵਸਿਆ ਹੋਇਆ ਹੈਗਾ, ਆ ਕੇ ਉਰੇ ਲੱਗ ਜਾਂਦੀਆਂ ਨੇ ਹੁਕਮ ਲਾਉਣ। ਇੰਨੀ ਕਿੰਨੀ ਕੁ ਕਮਾਈ ਆ ਦੱਸ ਵੀ ਅਸੀਂ ਤੈਨੂੰ ਉੱਥੇ ਬਾਹਰਾ ਭਰੀ ਜਾਈਏ ਤੇਰਾ, ਨਾਲੇ ਸੰਧਾਰੇ ਭਾਲਦੀ ਆ, ਨਾਲੇ ਨਾਨਕ ਛੱਕਾ, ਨਾਲੇ ਘਰ ਚੋਂ ਹਿੱਸੇ ਭਾਲਦੀ ਆ।
ਓਏ ਉਹੀ ਤਾਂ ਗੱਲ ਆ ਯਾਰ, ਇਹ ਆਪ ਵੀ ਨਹੀਂ ਸੋਚਦੀਆਂ ਹੈਗੀਆਂ ਵੀ ਮੇਰੇ ਭਰਾ ਦਾ ਹੱਥ ਪਹਿਲੀ ਟਾਈਟ ਆ, ਸਾਡੀ ਤਾਂ ਕਬੀਲਦਾਰੀ ਆਪਦੀ ਮਸਾਂ ਲੋਟ ਆਉਂਦੀ ਆ। ਉਹ ਯਾਰ ਪਤਾ ਕੀ ਗੱਲ ਆ, ਇਹ ਸਾਰੀਆਂ ਕੁੜੀਆਂ ਇਹੋ ਜਿਹੀਆਂ ਨਹੀਂ ਹੁੰਦੀਆਂ ਹੈਗੀਆਂ, ਵਿੱਚ ਵਿੱਚ ਹੈਗੀਆਂ ਨੇਗੀਆਂ ਜਿਹੜੀਆਂ ਆਪਦੇ।
ਇਹ ਕੋਈ ਕੋਈ ਹੁੰਦੀਆਂ ਨੇ ਜਿਹੜੀਆਂ, ਕਈ ਤਾਂ ਆਪਦੇ ਭਾਈਆਂ ਨੂੰ ਦੇ ਕੇ ਜਾਂਦੀਆਂ ਨੇ ਤੇ ਕਈ ਕਈ ਆਪਦੇ ਭਾਈਆਂ ਦੇ ਕੋਲੀਆਂ ਕੜਛੀਆਂ ਵੀ ਲੈ ਜਾਂਦੀਆਂ ਨੇ ਚੱਕ ਕੇ।
ਚੱਲ ਕੋਈ ਨਹੀਂ, ਬੇਬੇ ਨੂੰ ਮੈਂ ਕਹਿ ਦੂੰਗਾ, ਠੀਕ ਆ? ਤੂੰ ਐਂ ਕਰ, ਮੇਰੇ ਵਾਸਤੇ ਰੋਟੀ ਬਣਾ ਦੇ ਯਾਰ, ਭੁੱਖ ਲੱਗੀ ਪਈ ਹੈ।
ਕੋਈ ਨਹੀਂ, ਰੋਟੀ ਤਾਂ ਮੈਂ ਬਣਾ ਦਿੰਦੀ, ਤੁਸੀਂ ਸਮਝਾ ਦਿਓ ਨਾਲੇ ਸੋਨੀ ਦੀਦੀ ਨੂੰ। ਮੈਂ ਇੰਨਾ ਪੁੱਠਾ ਬੋਲਿਆ ਨਹੀਂ, ਉਹ ਤਾਂ ਮੈਨੂੰ ਕਹੀ ਗਈ, ਕਹਿੰਦੀ ਚੁੱਪ ਕਰ ਜਾ। ਮੈਂ ਤਾਂ ਫਿਰ ਵੀ ਨਹੀਂ ਕੁਝ ਬੋਲਿਆ ਹੈਗਾ। ਮੈਂ ਕਿਹਾ ਚੱਲ ਧੀ ਧਿਆਣੀ ਆ, ਘਰੇ ਆਉਣਾ ਜਾਣਾ ਤਾਂ ਹੈਗਾ ਹੀ ਆ।
ਚੱਲ ਕੋਈ ਨਹੀਂ, ਤੂੰ ਨਾ ਐਵੇਂ ਬਾਹਲਾ ਗਰਮ ਨਾ ਹੋਇਆ ਕਰ, ਠੀਕ ਹੈ ਨਾ? ਮੈਂ ਆਪੇ ਸਮਝਾ ਦੂੰਗਾ ਉਹਨੂੰ। ਐਵੇਂ ਆ ਮਾੜੇ ਮਾੜੇ ਗੱਲਾਂ ਤੋਂ ਯਾਰ ਗੱਲਾਂ ਵੱਡੀਆਂ ਹੋ ਜਾਂਦੀਆਂ ਨਾਲੇ ਗਾਹਾਂ ਕਲੇਸ਼ ਵੱਧ ਜਾਂਦਾ।
ਮੇਰੀ ਗੱਲ ਸੁਣੋ ਜੀ, ਮਾੜੀ ਮਾੜੀ ਗੱਲ ਤੇ ਫਰਕ ਤਾਂ ਦੇਖੋ ਪੈ ਜਾਂਦਾ, ਫਿਰ ਉਹਨਾਂ ਨੂੰ ਵੀ ਆਉਣਾ ਚਾਹੀਦਾ ਵੀ ਇਹਨਾਂ ਕਰਕੇ ਸਾਡੇ ਭਾਈਆਂ ਦਾ ਘਰ ਵਸਿਆ ਹੋਇਆ।
ਯਾਰ ਉਹ ਆਪ ਕਿਹੜਾ ਨਿਆਣੀ ਆ, ਉਹਨਾਂ ਨੂੰ ਕਿਹੜਾ ਦੀਂਦਾ ਨਹੀਂ ਹੈਗਾ, ਉਹਨਾਂ ਨੂੰ ਆਪ ਨੂੰ ਸੋਚਣਾ ਚਾਹੀਦਾਗਾ।
ਆਪਦੇ ਸੱਸ ਸਹੁਰਾ ਤਾਂ ਘਰੋਂ ਕੱਢਤੇ।
ਉਹੀ ਤਾਂ ਗੱਲ ਹੈ ਵੀ ਜਿਹੇ ਜਿਹਾ ਸਾਨੂੰ ਦੇਤਾ ਅਸੀਂ ਆਪਦਾ ਲੈ ਲਈਏ।
ਚਲੋ ਬੈਠੋ ਤੁਸੀਂ, ਮੈਂ ਰੋਟੀ ਲਿਆਉਣੀ ਆ।
ਚੰਗਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਠੀਕ ਆ, ਤੁਸੀਂ ਦੱਸੋ? ਹਾਂਜੀ, ਸਾਰੇ ਠੀਕ ਹੈ ਜੀ। ਕਿਵੇਂ ਜੀ? ਅੱਛਾ, ਮੈਨੂੰ ਤਾਂ ਡਰ ਲੱਗਦਾ ਰਹਿੰਦਾ ਗਾ ਸੱਚੀ। ਆ ਜਦੋਂ ਲੜਾਈ ਚੱਲ ਪੈਂਦੀ ਆ ਨਾ, ਫਿਰ ਮੇਰਾ ਜਮੀ ਜੀ ਨਹੀਂ ਲੱਗਦਾ। ਹੁਣ ਤੁਸੀਂ ਕਦੋਂ ਆਉਂਗੇ? ਛੁੱਟੀ ਲਵਾ ਲਓ ਫਿਰ ਕਹਿ ਕੇ। ਕਿਉਂ? ਹੋਰ ਸੱਚੀ ਜਮੀ ਜੀ ਨਹੀਂ ਲੱਗਦਾ। ਐਂ ਤਾਂ ਮੈਨੂੰ ਪਤਾ ਹੈਗਾ। ਫਿਰ ਤੁਸੀਂ ਵੀਡੀਓ ਕਾਲ ਦੇਖੀ, ਕੱਲ ਮੈਂ ਲਾਈ ਸੀਗੀ, ਤੁਸੀਂ ਫੋਨ ਹੀ ਨਹੀਂ ਚੱਕਿਆ, ਪਤਾ ਨਹੀਂ ਕੀ ਕਰੀ ਜਾਂਦੇ ਸੀ। ਅੱਛਾ, ਟਾਈਮ ਨਾਲ ਖਾ ਲਿਆ ਕਰੋ ਰੋਟੀ ਰੋਟੀ। ਕਿਵੇਂ, ਬੁਖਾਰ ਹੋ ਗਿਆ ਸੀ? ਫਿਰ ਦਵਾਈ ਲੈ ਲਈ ਸੀ? ਦਵਾਈ ਦਵਾਈ ਲੈ ਲਿਓ ਧਿਆਨ ਨਾਲ। ਠੀਕ ਹੈ, ਚੱਲ ਜਲਦੀ ਆ ਜਾਓ। ਦੇਖੀ, ਮੈਂ ਤੁਹਾਨੂੰ ਕਿੰਨੇ ਵਾਰੀ ਕਹਿ ਤਾ ਵੀ ਛੇਤੀ ਆ ਜਾਓ, ਛੇਤੀ ਆ ਜਾਓ। ਪਰ ਮੇਰਾ ਵੀ ਨਹੀਂ ਜੀ ਲੱਗਦਾ ਨਾ, ਮੈਨੂੰ ਪਤਾ ਹੈਗਾ ਵੀ ਤੁਹਾਡੀ ਡਿਊਟੀ ਹੈਗੀ, ਨਹੀਂ ਆ ਸਕਦੇ ਤੁਸੀਂ ਹਜੇ। ਤੁਸੀਂ ਕਹਿ ਕੇ ਲਵਾ ਲਓ ਛੁੱਟੀ। ਹੋਰ ਇੱਕ ਤਾਂ ਬੇਬੇ ਨਾ ਸਾਰਾ ਦਿਨ ਤੰਗ ਕਰਦੀ ਰਹਿੰਦੀ ਆ ਸਾਨੂੰ, ਕੋਮਲ ਨਾਲ ਵੀ ਲੜਦੀ ਹੈ, ਮੇਰੇ ਨਾਲ ਵੀ। ਮੈਂ ਹੁਣ ਕੀ ਦੱਸਾਂ ਤੁਹਾਨੂੰ, ਮਾੜੀ ਮਾੜੀ ਗੱਲ ਤੇ ਲੜਦੀ ਰਹਿੰਦੀ ਆ। ਫਿਰ ਦੀਦੀ ਆ ਜਾਂਦੀ ਆ, ਉਹ ਭੜਕਾ ਜਾਂਦੀ ਹੈਗੀ ਇਹਨਾਂ ਨੂੰ, ਐ ਵੀ ਉਹ ਤਾਂ ਬਾਹਰ ਗਿਆ ਹੋਇਆ ਗਾ। ਮੈਂ ਤਾਂ ਤੁਹਾਡੇ ਕੋਲ ਤਾਂ ਨਹੀਂ ਦੱਸਦੀ ਹੈਗੀ ਵੀ ਚੱਲ ਤੁਹਾਡਾ ਮਨ ਦੁਖੀ ਹੋ ਜਾਂਦਾ ਫਿਰ, ਇੰਨੀ ਦੂਰ ਬੈਠੇ ਹੋਵੋਗੇ। ਠੀਕ ਆ, ਨਾ ਮੈਂ ਤਾਂ ਕੁਝ ਨਹੀਂ ਕਿਹਾ ਸੀ ਦੀਦੀ ਨੂੰ। ਠੀਕ, ਓਕੇ ਜੀ। ਚਲ ਕੋਈ ਨਾ, ਹੁਣ ਤਾਂ ਆ ਹੀ ਜਾਊਗਾ। ਸਾਰਾ ਦਿਨ ਬੁੜੀ ਜੀ ਮੱਚਦੀ ਰਹਿੰਦੀ ਹੈਗੀ, ਉਹਨੂੰ ਐ ਰਹਿੰਦਾ ਗਾ ਵੀ ਉਹ ਤਾਂ ਗਿਆ ਹੋਇਆ ਗਾ ਬਾਹਰ। ਦੱਸ ਵੀ ਜੇ ਉਹ ਬਾਹਰ ਗਿਆ ਗਾ, ਤੂੰ ਲੜਨਾ ਤਾਂ ਨਹੀਂ ਹੈਗਾ, ਮੇਰੇ ਨਾਲ ਤਾਂ ਵਧੀਆ ਰਿਹਾ ਕਰ, ਵੀ ਇਹਦਾ ਜੀ ਨਹੀਂ ਲੱਗਦਾ ਹੋਣਾ ਗਾ, ਵੀ ਇੱਕ ਮੈਂ ਤਾਂ ਪਾਉਂਦੀ ਰਹਿੰਦੀ ਆ।
ਪਤਾ ਨਹੀਂ ਕਿਹਦੇ ਨਾਲ ਫੋਨ ਤੇ ਗੱਲਾਂ ਕਰੀ ਜਾਂਦੀ ਹੈ, ਹੁਣ ਕਿਹੜਾ ਪਤਾ ਲੱਗਦਾ, ਨਾ ਹੀ ਦੱਸੇ। ਹੁਸ਼ਿਆਰ ਬਾਹਲੀ ਆ ਇਹ।
ਨੀ ਕਿਹਦੇ ਨਾਲ ਗੱਲਾਂ ਕਰੀ ਜਾਨੀ ਐ?
ਹਾਂ ਬੇਬੇ।
ਕਿਹਦੇ ਨਾਲ ਗੱਲਾਂ ਕਰੀ ਜਾਨੀ ਐ?
ਓਹੋ ਬੇਬੇ, ਤੈਨੂੰ ਕਾਹਦੀ ਟੈਨਸ਼ਨ ਹੋ ਜਾਂਦੀ ਐ?
ਕਿਉਂ ਟੈਨਸ਼ਨ ਕਿਉਂ ਨਹੀਂ? ਦੱਸ ਕਿਹਦੇ ਨਾਲ ਗੱਲਾਂ ਕਰਦੀ?
ਲੈ ਦੱਸ, ਆ ਕੇ ਕਿਹਦੇ ਨਾਲ ਗੱਲਾਂ ਕਰਦੀ ਸੀ? ਬੇਬੇ, ਤੈਨੂੰ ਪਤਾ ਨਹੀਂ ਹੈਗਾ ਕਿਹਦੇ ਨਾਲ ਗੱਲ ਕਰਨੀ ਆ ਮੈਂ?
ਦੱਸੇਂਗੀ ਤਾਂ ਪਤਾ ਲੱਗ ਜੂ। ਹੁਣ ਤਾਂ
ਤੇਰੇ ਪੁੱਤ ਦਾ ਫੋਨ ਆਇਆ ਸੀਗਾ।
ਤੇ ਫਿਰ ਮੇਰੀ ਗੱਲ ਵੀ ਕਰਾ ਦਿਆ ਕਰ, ਆਪ ਗੱਲ ਕਰਕੇ ਉਹਦੀ ਕੱਟ ਦਿੰਦੀ ਐ। ਕਦੇ ਦੁੱਖ ਸੁੱਖ ਸੁਣਿਆ ਜਾਂਦਾ ਹੈ, ਦੱਸਿਆ ਜਾਂਦਾ ਹੈ।
ਬਸ ਪਤਾ ਹੀ ਆ ਮੈਨੂੰ ਵੀ ਕਿਹੜੇ ਦੁੱਖ ਸੁੱਖ ਕਰਨੇ ਨੇ, ਸਾਡੀਆਂ ਸ਼ਿਕਾਇਤਾਂ ਹੀ ਲਾਉਣੀਆਂ ਨੇ। ਨਾਲੇ ਤੂੰ ਕੀ ਗੱਲ ਕਰਨੀ ਹੁੰਦੀ ਹੈ ਸੱਚ ਉਹਦੇ ਨਾਲ?
ਲੈ, ਨਾ ਛੋਟਾ ਮੁੰਡਾ ਕਰਾਵੇ, ਨਾ ਤੂੰ ਕਰਾ, ਨਾ ਛੋਟੀ ਕਰਾਵੇ। ਕਿਉਂ ਕੁੜੇ, ਮੈਂ ਗੱਲ ਹੀ ਨਹੀਂ ਕਰਨੀ ਮੇਰੇ ਆਪਦੇ ਪੁੱਤ ਨਾਲ? ਹੱਦ ਹੋਈ ਪਈ ਐ ਜਮਾ ਤੁਹਾਡੀ।
ਕੋਈ ਨਾ, ਐਡੇ ਐਡੇ ਤੂੰ ਹੀ ਕੀਤੇ ਨੇ, ਹੁਣ ਕੀ ਗੱਲਾਂ ਕਰਨੀਆਂ ਨੇ? ਸਾਰੀ ਉਮਰ ਗੱਲਾਂ ਹੀ ਕੀਤੀਆਂ ਨੇ ਤੂੰ।
ਉਹ ਤਾਂ ਮੇਰਾ ਭਗਤ ਪੁੱਤ ਹੈ, ਪਤਾ ਕਿੰਨਾ ਮੋਹ ਲੈਂਦਾ ਤੇ ਮੋਹ ਮੈਨੂੰ ਕਿੰਨਾ ਕਰਦਾ ਹੈਗਾ। ਇੱਕ ਤੁਸੀਂ ਹੋ ਜਿਹੜੀ ਗੱਲ ਵੀ ਨਹੀਂ ਕਰਾਉਂਦੀਆਂ ਮੇਰੀਆਂ, ਲੱਗਦੀਆਂ ਕੁਛ।
ਗੱਲ ਨਹੀਂ ਕਰਾਉਂਦੀਆਂ, ਜੇ ਤੇਰੀ ਗੱਲ ਕਰਾ ਦਿੰਨੇ ਨਾ, ਪਤਾ ਨਹੀਂ ਸਾਨੂੰ ਤੂੰ ਕੀ ਕੀ ਕਹਿਣੀ ਹੈਗੀ ਉਹਨਾਂ ਕੋਲੇ।
ਨਹੀਂ, ਮੈਂ ਕੀ ਕਹਿਣਾ ਸੀਗਾ? ਤੇ ਤੁਸੀਂ ਉਹਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਮੇਰੇ ਨਾਲ ਵੀ ਕਦੇ ਗੱਲ ਕਰ ਲਗਾ। ਕਹਿੰਦਾ ਇਹ ਕਹਿੰਦੀਆਂ ਨੇ ਬੇਬੇ ਕਿਹੜਾ ਘਰੇ ਖੜਦੀ ਐ, ਤੁਰੀ ਫਿਰਦੀ ਐ ਲੋਕਾਂ ਦੇ। ਦੱਸ ਮੈਂ ਕਿਹਦੇ ਜਾਨੀ ਐ?
ਪਤਾ ਹੀ ਆ ਸਾਨੂੰ, ਤੁਰੀ ਫਿਰਦੀ ਰਹਿੰਦੀ ਆ। ਨਾਲੇ ਆ ਕਿਹਦੋਂ ਲੈ ਕੇ ਆਈ ਆ ਤੂੰ?
ਕਿਸੇ ਤੋਂ ਲਿਆਵਾਂ, ਬਣੂਗੀ ਤਾਂ ਘਰੇ ਹੀ, ਮੈਂ ਕਿਹੜਾ ਕੱਲੀ ਖਾ ਲੂੰਗੀ।
ਨਾਲੇ ਆਪਣੇ ਹੋਏ ਤਾਂ ਪਏ ਸੀਗੇ ਇਹ।
ਹੋਏ ਪਏ ਸੀ।
ਇਹ ਆਪਣੇ ਮੇਥੇ ਤਾਂ ਹੈ ਹੀ ਨਹੀਂਗੇ, ਇਹ ਤਾਂ ਕਿਸੇ ਦੇ ਲੱਗਦੇ ਨੇ ਮੈਨੂੰ।
ਫੇਰ ਕੀ ਹੋ ਗਿਆ, ਹੈਗੇ ਤਾਂ ਮੇਥੇ।
ਹੈਗੇ ਤਾਂ ਮੇਥੇ, ਕੀ ਕਰਨਾ ਤੂੰ, ਇੰਨੇ ਗਰਮ ਨੇ ਇਹ, ਫਿਰ ਦਵਾਈਆਂ ਲੈਂਦੀ ਫਿਰਦੀ ਰਹਿੰਦੀ ਹੈਗੀ।
ਮੈਨੂੰ ਤਾਂ ਕੁਛ ਨਹੀਂ ਹੁੰਦਾ, ਤੁਸੀਂ ਨਾ ਖਾਇਓ, ਮੈਂ ਤਾਂ ਖਾ ਲੂੰਗੀ।
ਆਹੋ, ਤੇਰੇ ਤਾਂ ਬਾਹਲੀ ਜੀਭ ਲੂਤਦੀ ਰਹਿੰਦੀ ਹੈਗੀ।
ਮੇਰੇ ਨਾਲ ਨੀ ਜ਼ਬਾਨ ਜੀ ਨਾ ਲੜਾ, ਮੇਰੀ ਗੱਲ ਕਰਾ ਵੀ। ਮੇਰੇ ਕਿਉਂ ਨਹੀਂ ਗੱਲ ਕਰਾਉਂਦੇ ਤੁਸੀਂ ਮੇਰੇ ਪੁੱਤ ਨਾਲ? ਗੱਲ ਤੇ ਇੱਥੇ ਆ।
ਬੇਬੇ, ਗੱਲ ਕਰਨ ਨੂੰ ਤੈਨੂੰ ਹੋਇਆ ਕੀ? ਤੇਰਾ ਗਲ ਆਕੜਿਆ ਪਿਆ ਹੈਗਾ। ਕੋਈ ਨਾ ਆ ਜਾਊਗਾ।
ਆਕੜਿਆ ਪਿਆ। ਮੇਰੇ ਪੁੱਤ ਨਾਲ ਗੱਲ ਕਰਨ ਨੂੰ ਕਿੰਨਾ ਚਿਰ ਹੋ ਗਿਆ ਪਤਾ ਤੈਨੂੰ?
ਕੋਈ ਨਾ, ਕਰ ਲਈਂ ਗੱਲ ਜਿੱਦੇ ਆ ਗਿਆ।
ਜਿੱਦੇ ਆ ਗਿਆ। ਅੱਛਾ, ਫੋਨ ਤੇ ਨਹੀਂ ਗੱਲ ਕਰਾਉਂਦੇ, ਜਿੱਦੇ ਆ ਗਿਆ। ਕੀ ਪਤਾ ਕਦੋਂ ਛੁੱਟੀ ਮਿਲੂ ਉਹਨੂੰ।
ਉਹਦੇ ਕੋਲ ਇੰਨਾ ਟਾਈਮ ਨਹੀਂ ਹੈਗਾ ਸੀ ਵੀ ਤੇਰੇ ਨਾਲ ਗੱਲਾਂ ਕਰੇ। ਤੂੰ ਤਾਂ ਲੰਬੀਆਂ ਕਹਾਣੀਆਂ ਤੋਰ ਲੈਨੀ ਆ, ਇੰਨਾ ਟਾਈਮ ਕਿੱਥੇ ਹੁੰਦਾ ਉਹਨਾਂ ਕੋਲੇ?
ਤੇ ਤੂੰ ਗਈ ਤਾਂ ਉਧਰ ਕੱਖ ਪਾਉਣਾ, ਮਾਰੀ ਜਾਂਦੀ ਆ ਫੋਨ ਤੇ ਗੱਲਾਂ। ਮੈਂ ਕਦੋਂ ਦੀਆਂ ਐ ਦੇਖੀ ਨੇ ਓਏ ਗੱਲਾਂ।
ਮੇਰੇ ਘਰ ਵਾਲਾ ਉਹ, ਮੈਂ ਗੱਲ ਕਰ ਸਕਦੀ ਆ।
ਤੇ ਫਿਰ ਮੇਰਾ ਵੀ ਪੁੱਤ ਹੈ, ਮੈਂ ਵੀ ਗੱਲ ਕਰ ਸਕਦੀ।
ਕੋਈ ਨਾ, ਮੇਰੇ ਨਾਲ ਜ਼ਿਆਦਾ ਜ਼ਰੂਰੀ ਆ, ਤੇਰੇ ਨਾਲ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈਗਾ ਉਹਨੂੰ।
ਅੱਛਾ ਜੀ।
ਆਹੋ।
ਲੈ ਕੋਈ ਗੱਲ ਨਹੀਂ, ਹੋਣ ਦੇ ਕਦੇ ਗੱਲ, ਮੈਂ ਪੁੱਛੂੰਗੀ ਵੀ ਭਾਈ ਮੈਂ ਤੇਰੇ ਵਾਸਤੇ ਜ਼ਰੂਰੀ ਨਹੀਂ ਹੈਗੀ ਤੇਰੀ ਮਾਂ?
ਬਸ ਹੁਣ ਆਹ ਗੱਲਾਂ ਚੋਦੀ ਉਹਦੇ ਕੋਲੇ ਸਾਰੀਆਂ, ਚੰਗਾ ਸਾਡੇ 'ਚ ਫਰਕ ਪਵਾ ਦੀਂ ਹੁਣ।
ਫਿਰ ਹੋਰ ਮੇਰਾ ਕੌਣ ਹੈ? ਮੈਂ ਤਾਂ ਉਹਨੂੰ ਦੱਸੂ, ਉਹ ਤਾਂ ਤੁਰ ਗਿਆ ਕੰਜਰ, ਮੈਂ ਆਪਦੇ ਪੁੱਤ ਨੂੰ ਤਾਂ ਦੱਸੂੰਗੀ।
ਨਾ ਉਹ ਤੁਰ ਗਿਆ ਕੰਜਰ, ਅਸੀਂ ਤੋਰਿਆ ਗਾ ਉਹ? ਠੀਕ ਆ, ਉਹਦੇ ਰੱਬ ਨੇ ਵਾਰੰਟ ਕੱਟ ਤੇ ਵਗ ਗਿਆ। ਮੈਂ ਤਾਂ ਕਹਿੰਦੀ ਆ ਤੈਨੂੰ ਲੈ ਕੇ ਜਾਣਾ ਸੀ ਪਹਿਲਾਂ।
ਹੁਣ ਮੈਨੂੰ ਤੋਰ ਦੇ, ਲਿਖ ਦੇ ਅਰਜੀ ਰੱਬ ਨੂੰ।
ਵਗ ਹੀ ਜਾਵੇਂਗੀ ਇੱਕ ਦਿਨ, ਜਿਹੜੇ ਤੇਰੇ ਲੱਛਣ ਨੇਗੇ। ਮੈਨੂੰ ਤਾਂ ਐਂ ਲੱਗਦਾ ਵੀ ਤੇਰੇ ਤੋਂ ਰੱਬ ਵੀ ਡਰਦਾ ਗਾ। ਉੱਥੇ ਜਾ ਕੇ ਉਹਦੇ ਨਾਲ ਬੋਲੀ ਜਾਵੇਂਗੀ ਰੱਬ ਨਾਲ ਤੂੰ।
ਹਾਏ ਨੀ।
ਉੱਥੇ ਉਹਨੂੰ ਨਹੀਂ ਟਿਕਣ ਦੇਣਾ। ਉਹਨੇ ਵੀ ਆਪਦੇ ਨਾ ਨੌਕਰ ਚਾਕਰ ਲਾਏ ਹੋਏ ਨੇ ਵੀ ਆਹ ਮੁਰਦਾ ਚੱਕ ਕੇ ਲਿਆਉਣਾ, ਉੱਥੇ ਫੇਰ ਤੂੰ ਕਲੇਸ਼ ਪਾਇਆ ਕਰੇਂਗੀ, ਫਲਾਨਾ ਨੀ ਲਿਆਉਣਾ, ਢਿਮਕਾ ਨੀ ਲਿਆਉਣਾ।
ਮੈਂ ਤਾਂ ਤੈਨੂੰ ਮੋੜ ਕੇ ਕਹਿ ਵੀ ਨਹੀਂ ਸਕਦੀ ਦੁਸ਼ਟੀਏ ਵੀ ਤੈਨੂੰ ਐ ਹੋ ਜੇ, ਮੈਨੂੰ ਤਾਂ ਤੂੰ ਕਹੀ ਜਾਨੀ ਐ।
ਆਹ ਲੱਛਣ ਨੇ ਤੇਰੇ।
ਚੱਜ ਦੀ ਗੱਲ ਕੱਢ ਲਿਆ ਕਰ ਬੂਥੇ ਚੋਂ ਆਪਦੇ ਚੋਂ, ਮੂੰਹ ਤਾਂ ਨਹੀਂ ਰੱਬ ਨੇ ਚੱਜ ਦਾ ਬਣਾਇਆ, ਗੱਲ ਤਾਂ ਚੱਜ ਦੀ ਕਰ ਲਿਆ ਕਰੋ।
ਤੇਰਾ ਤਾਂ ਬਾਹਲਾ ਸੋਹਣਾ ਬੂਥਾ ਹਨਾ।
ਮੇਰੇ ਤਾਂ ਬਣਾ ਹੀ ਸੋਹਣਾ ਹੀ ਹੈ, ਤੁਹਾਡੇ ਵਰਗੀ ਸੀ। ਕੀ ਹੋ ਗਿਆ ਜੇ ਹੁਣ ਆਇਆ ਹੋ ਗਿਆ ਬੁੜੀ ਕਰਕੇ?
ਬਸ ਬੇਬੇ ਕੋਈ ਨਾ, ਮੈਨੂੰ ਪਤਾ ਹੀ ਆ ਵੀ ਤੂੰ ਜਵਾਨੀ ਵੇਲੇ ਕੜੀਆਂ ਲੁੱਡੀਆਂ ਪਾਉਂਦੀ ਹੁੰਦੀ ਸੀਗੀ। ਆਹੋ, ਸਾਰੇ ਮਗਰ ਲਾਈ ਫਿਰਦੀ ਰਹਿੰਦੀ ਸੀ, ਹੁਣ ਵੱਡੀ ਤੂੰ ਸੱਚੀ ਸਵਿੱਤਰੀ ਬਣਦੀ ਫਿਰਦੀ ਹੈਗੀ।
ਜ਼ਬਾਨ ਸੰਭਾਲ ਕੇ ਬੋਲ, ਹੋਰ ਨਾ ਮੈਥੋਂ ਛਿੱਤਰ ਖਾ ਲਈ। ਧੀੜ ਨਾ ਹੋਵੇ ਜੇ, ਬੋਲਣ ਦਾ ਵੀ ਚੱਜ ਨਹੀਂ ਹੈਗਾ ਕਿਵੇਂ ਬੋਲੀਦਾ ਹੁੰਦਾ। ਮੈਨੂੰ ਕੀ ਜਾਇਆ ਮੈਨੂੰ ਬੋਲੀ ਹੋ ਜਾ, ਉਹਦੀ ਮਾਂ ਨੂੰ ਬੋਲੀ। ਮੈਂ ਵੀ ਇੱਥੇ ਨਿਬੇੜੂ ਗੱਲ। ਨੀ ਕੋਮਲ, ਕੋਮਲ।
ਕਿਉਂ ਰੌਲਾ ਪਾ ਕੇ ਤੜਕੇ ਲੱਗ ਜਾਣੀ ਆ ਬੋਲਣ?
ਤੈਂ ਕਿਹੜਾ ਪਾਠ, ਤੂੰ ਪਾਠ ਕਰੀ ਜਾਂਦੀ ਸੀ, ਉੱਚੀ ਬੋਲਣ ਲੱਗ ਜਾਂਦੀ ਹੈ।
ਪਾਠ ਪੂਠ ਕਿਹੜਾ, ਮੈਂ ਤਾਂ ਕੁਛ ਨਹੀਂ ਕਰਦੀ ਸੀ, ਮੈਂ ਤਾਂ ਮੋਬਾਈਲ ਚਲਾਈ ਜਾਂਦੀ ਸੀ, ਤੜਕੇ ਲੱਗ ਜੂਗੀ ਬੋਲਣ।
ਕਿੱਡਾ ਵੱਡਾ ਕੰਮ ਕਰੀ ਜਾਂਦੀ ਸੀ। ਚੰਗਾ ਆਹ ਕਰਾ ਮੇਰੇ ਨਾਲ, ਮੈਂ ਤਾਂ ਕੱਲੀ ਤੋਂ ਹੁੰਦਾ ਨਹੀਂ ਬਾਹਲਾ।
ਮੇਰੇ ਤੋਂ ਨਹੀਂ ਕਰਾਈਦਾ, ਠੀਕ ਆ? ਨਾਲੇ ਤੂੰ ਸੌ ਨਗੋਚਾਂ ਕਰਦੀ ਆ ਸਾਡੇ ਚ, ਅਖੇ ਨਹਾਉਂਦੀਆਂ ਨਹੀਂ, ਹੱਥ ਨਹੀਂ ਧੋਂਦੀਆਂ। ਦੇਖ ਵੀਰ, ਅਸੀਂ ਤਾਂ ਬਿਨਾਂ ਸਾਫ ਸਫਾਈ ਵਾਲੀ ਹੈ ਨਹੀਂ ਗੇ, ਠੀਕ ਹੈ? ਤੂੰ ਬਾਹਲੀ ਸਾਫ ਸਫਾਈ ਵਾਲਾ ਨਾ, ਆਪੇ ਹੀ ਕਰ ਲੈ ਕੰਮ, ਨਾਲੇ ਮੈਂ ਤਾਂ ਉਹੀ ਨਹੀਂ ਖਾਂਦੀ ਆਹ।
ਨਹੀਂ ਇਹ ਤਾਂ ਬਲਾ ਹੀ ਸਵਾਦ ਬਣੂ, ਕਰਾ ਦੇ ਬਹਿ ਕੇ। ਕਿਉਂ ਐ ਮੇਰਾ ਲਹੂ ਪੀਨੀ ਹੋ? ਵੱਡੀ ਆਈ ਉਹ ਸੌ ਸੁਣਾ ਕੇ ਵਗ ਗਈ, ਹੁਣ ਤੂੰ ਬੋਲਣ ਲੱਗ ਗਈ।
ਫਿਰ ਮੈਂ ਕੀ ਕਰਾਂ?
ਕਰਾਂ ਕੀ?
ਲਿਆਈ ਆ?
ਆਹ ਕਰ ਲਾ। ਕਿੱਥੋਂ ਲਿਆਈ ਹੋ ਮੈਂ?
ਕਿਉਂ ਲਿਆਈ ਆ ਫਾਹਾ ਫਿਰ?
ਗਵਾਂਢੀਆਂ ਤੋਂ ਲਿਆਈ ਸੀ ਚੱਕ ਕੇ।
ਆਪਣੇ ਘਰੇ ਹੈ ਨਹੀਂ ਸੀ, ਗਵਾਂਢੀਆਂ ਦੇ ਮੰਗਣ ਦੀ ਆਦਤ ਪੈ ਗਈ ਸਾਨੂੰ ਤਾਂ।
ਜਦੋਂ ਆਪਾਂ ਨੂੰ ਵਧੀਆ ਮਿਲਦਾ ਹੈਗਾ ਫਿਰ ਜ਼ਰੂਰੀ ਆਪਦੇ ਘਰੋਂ ਤੋੜਨਾ? ਉਹ ਫੇਰ ਕੱਟ ਲਾਂਗੇ ਆਪਾਂ ਇੱਕ ਦਿਨ।
ਤੂੰ ਮੇਰੀ ਗੱਲ ਸੁਣ, ਮੇਰਾ ਦਿਮਾਗ ਜਿਹਾ ਨਾ ਖਰਾਬ ਕਰ, ਆਪਦਾ ਕੰਮ ਕਰ ਲੈ ਚੁੱਪ ਕਰਕੇ, ਤੇ ਮੈਨੂੰ ਬੁਲਾਉਣ ਦੀ ਕੋਈ ਲੋੜ ਨਹੀਂ।
ਨਾ ਹੋਰ ਗਵਾਂਢਣਾਂ ਦੀਆਂ ਬਹੂਆਂ ਨੂੰ ਬੁਲਾ ਕੇ ਲਿਆਵਾਂ?
ਪਹਿਲਾਂ ਤੇਰੀਆਂ ਕਰਤੂਤਾਂ ਨਾ ਮੈਂ ਤੇਰੇ ਮੁੰਡੇ ਨੂੰ ਦੱਸ ਕੇ ਹਟੀ ਆਂ, ਨਾਲੇ ਤੇਰੀ ਕੁੜੀ ਦੀਆਂ।
ਤੂੰ ਮੈਂ ਕੀ ਕਰਤਾ ਜੀ? ਕਰਤੂਤਾਂ ਕਰਤੂਤਾਂ ਲਾਈ ਐ। ਐ ਉਹ ਬੋਲ ਕੇ ਗਈ ਐ ਕਤੀੜ ਤੇ ਆਈ ਹੁਣ ਤੂੰ ਲੱਗ ਗਈ। ਮੈਂ ਤਾਂ ਤੁਸੀਂ ਦੋਨੀ ਨਾ ਖਾ ਲਿਓ ਕਿਤੇ।
ਕਤੀੜ ਕਤੂੜ ਜੀ ਮੁੜ ਕੇ ਆਈਂ ਪਤਾ ਲੱਗੂ ਵੀ ਮੰਜਾ ਗਲੀ ਚ ਮਾਰਿਆ ਤੇਰਾ।
ਹਾਂ ਫਿਰ। ਮੁੜ ਕੇ ਪਤਾ ਲੱਗੂ ਨਾ।
ਹਾਂ।
ਆਏ ਮੈਂ ਫਿਰ ਮੈਂ ਵੀ ਨਹੀਂ ਹੈਗੀ ਜਮਾ ਵੀ ਮੈਂ ਬੋਲਾਂ ਵੀ ਨਾ, ਮੇਰੇ ਮੂੰਹ 'ਚ ਕੋਈ ਉਹ ਨਹੀਂ ਕੁਛ ਪਾਇਆ
ਨਹੀਂ ਬਹਿ ਜਾ, ਚੁੱਪ ਕਰਕੇ ਬਹਿ ਜਾ। ਇਹੋ ਜਿਹੀ ਤੂੰ, ਇਹੋ ਜਿਹੀ ਤੇਰੀ ਧੀ ਆ ਜਿਹੜੀ ਬੋਲ ਕੇ ਉਰੇ ਆਪਦੇ ਭਾਈਆਂ 'ਚ ਕਲੇਸ਼ ਕਰਾ ਕੇ ਵਗ ਜਾਂਦੀ ਆ।
ਤੇ ਮੈਂ ਹੁਣ ਪੁੱਤਾਂ 'ਚ ਕਰਾ ਦੂੰ ਹਨਾ? ਤੇ ਮੈਂ ਭਲਾ ਐਂ ਦੱਸ, ਮੈਂ ਟਾਈਮ ਤਾਂ ਤੁਹਾਡੇ ਨਾਲ ਕੱਟਣਾ, ਲੜ ਕੇ ਤੁਹਾਨੂੰ ਲੜਾ ਕੇ ਮੈਨੂੰ ਕੁਛ ਮਿਲੂਗਾ?
ਆਹੋ। ਨਹੀਂ ਫਿਰ ਚੁੱਪ ਕਰਕੇ ਟਾਈਮ ਪਾਸ ਕਰ ਲਾ।
ਤੇ ਚੁੱਪੀ ਆ ਮੈਂ ਤਾਂ, ਆਹ ਕਰਾ ਦੇ ਨਾਲ ਬਹਿ ਕੇ।
ਫਿਰ ਕਰ ਲੈ ਆਪੇ ਹੀ। ਨਾ ਹੋਰ ਤੂੰ ਇੱਥੇ ਜੰਗ ਜਿੱਤ ਕੇ ਆਏਂਗੀ ਜੇ 10 ਮਿੰਟ ਲਾ ਲੇਂਗੀ ਇਹਨਾਂ ਤੇ, ਤੇਰੇ ਕੀ ਦੌਰਾ ਪੈਂਦਾ ਤੇਰੇ।
ਚੰਗਾ ਜਾ ਵਗ ਜਾ ਚੁੱਪ ਕਰਕੇ, ਬਾਹਲੀ ਨਾ ਜ਼ਬਾਨ ਜੀ ਚਲਾ। ਕਿੰਨੀਆਂ ਬੋਲਦੀਆਂ ਨੇ, ਭੌਂਕਦੀਆਂ ਨੇ ਕਿਵੇਂ। ਆਈਂ ਉਹ ਭੌਂਕ ਕੇ ਵਗ ਗਈ, ਆਈਂ ਇਹ, ਆਈਂ ਨਹੀਂ ਹੈਗਾ ਵੀ ਉਹੀ ਟਾਈਮ 'ਚ ਕੰਮ ਕਰਾ ਦਈਏ। ਆ ਫਿਰ ਬੋਲਦੀ ਹੈ ਬੁੜੀ ਤਾਂ ਮਾੜੀ ਵੱਜਦੀ ਹੈ। ਲੋਕਾਂ ਦੀਆਂ ਬਹੂਆਂ ਇੰਨੇ ਕੰਮ ਕਰਦੀਆਂ ਨੇ ਸੱਸ ਨੂੰਹਾਂ ਰਲ ਕੇ, ਇਹਨਾਂ ਦੇ ਪਤਾ ਨਹੀਂ ਕੀ ਸੱਪ ਲੜਿਆ ਰਹਿੰਦਾ। ਜਮਾ ਨਹੀਂ ਆਖੇ ਲੱਗਦੀਆਂ, ਨਾ ਵੱਡੀ ਨਾ ਛੋਟੀ। ਜੇ ਵੱਡੀ ਨੂੰ ਜਿਵੇਂ ਦੇਖਦੇ ਉਵੇਂ ਇਹ ਬੋਲਣ ਲੱਗ ਗਈ। ਇਹ ਤਾਂ ਚਾਰ ਉਂਗਲਾਂ ਦੀ, ਇਹ ਵੀ ਨਹੀਂ ਘੱਟ ਕਹਿੰਦੀ ਮੈਂ ਵੀ। ਚਲ ਕੋਈ ਨਹੀਂ, ਡਰਦੀ ਡੁਰਦੀ ਤਾਂ ਮੈਂ ਵੀ ਨਹੀਂ ਹੈਗੀ, ਫਿਰ ਜਿਹੜੀ ਗੱਲ ਕਹਿਣੀ ਮੈਂ ਕਹਿ ਕੇ ਹਟੂੰਗੀ।
ਨਾ ਬੇਬੇ, ਤੈਨੂੰ ਮੈਂ ਉਹਦੇ ਕੀ ਕਿਹਾ ਸੀਗਾ ਵੀ ਤੂੰ ਆਪਦਾ ਚੁੱਪ ਕਰਕੇ ਰੋਟੀ ਖਾ ਲਿਆ ਕਰ, ਤੂੰ ਕਿਉਂ ਇਹਨਾਂ ਨਾਲ ਐਵੇਂ ਅੜਵਾਈ ਕਰਦੀ ਹੁੰਦੀ ਆ ਹਰੇਕ ਗੱਲ ਤੇ?
ਲੱਗ ਗਿਆ ਉਹਨਾਂ ਦੇ ਥੱਲੇ ਐ ਨਾ ਮੇਰੀ ਨਾ ਕਦੇ ਸਪੋਰਟ ਕਰਾਈ, ਮੈਨੂੰ ਮਾੜਾ ਕਹੀ ਜਾਣਗੇ। ਮੈਂ ਕਹਿੰਦੀ ਕੀ ਆ, ਮੈਨੂੰ ਐ ਤਾਂ ਦੱਸ ਦਿਓ।
ਉਹ ਤੂੰ ਮੈਨੂੰ ਐਂ ਦੱਸ ਵੀ ਤੂੰ ਕਹਿੰਦੀ ਕੀ ਨਹੀਂ, ਪੁੱਠਾ ਸਿੱਧਾ ਬੋਲੀ ਜਾਂਦੇ ਉਹਨਾਂ ਨੂੰ।
ਬਈ ਟਾਈਮ ਨਾਲ ਮੈਨੂੰ ਰੋਟੀ ਨਹੀਂ ਮਿਲਦੀ, ਮੈਂ ਤਾਂ ਬੋਲੂੰਗੀ, ਸਿੱਧੀ ਜੀ ਗੱਲ। ਮੈਂ ਰੋਬ ਨਾ ਐ ਮੰਗਦੀ ਆ, ਸਾਰਾ ਕੁਝ ਮੇਰੇ ਕੋਲ ਹੈ। ਜੇ ਤੁਹਾਨੂੰ ਹੋਵੇ ਨਾ ਸ਼ੱਕ ਵੀ ਜ਼ਮੀਨ ਸਾਨੂੰ ਆਜੂ, ਐ ਨਹੀਂ ਮਿਲਦੀ ਤੁਹਾਨੂੰ ਜ਼ਮੀਨ ਜਾਇਦਾਦ, ਸਾਰਾ ਮੇਰੇ ਨਾਂ ਤੇ ਕਰਕੇ ਗਿਆ ਉਹ ਜਾਣ ਵਾਲਾ, ਐ ਪਤਾ ਤੁਹਾਨੂੰ?
ਨਾ ਕੀ ਗੱਲ ਬੇਬੇ, ਮੈਂ ਵੀ ਤਾਂ ਉਹਦਾ ਪੁੱਤ ਆ, ਮੇਰਾ ਜ਼ਮੀਨ 'ਚ ਹੱਕ ਨਹੀਂ ਹੈਗਾ? ਤੂੰ ਤਾਂ ਐਂ ਲਾ ਰੱਖਿਆ ਮੇਰੇ ਕੋਲੇ ਜ਼ਮੀਨ ਆ, ਮੇਰੇ ਕੋਲੇ ਜ਼ਮੀਨ ਆ। ਨਾਲੇ ਮੇਰੀ ਗੱਲ ਸੁਣ ਲੈ, ਤੂੰ ਆ ਜ਼ਮੀਨ ਵਾਲੀ ਧੌਂਸ ਨਾ ਦਿਖਾਇਆ ਕਰ, ਠੀਕ ਆ ਨਾ?
ਉਹ ਬਈ
ਸਾਨੂੰ ਜ਼ਮੀਨ ਜਮੂਨ ਦੀ ਕੋਈ ਲੋੜ ਨਹੀਂ, ਬਸ ਤੂੰ ਪਿਆਰ ਨਾਲ ਬੋਲ ਪਿਆ ਕਰ, ਤੈਨੂੰ ਰੋਟੀ ਮਿਲੀ ਜਾਊਗੀ। ਤੂੰ
ਲੋੜ ਨਹੀਂ, ਲੋੜ ਨਹੀਂ ਕਾਸੇ ਦੀ ਫਿਰ, ਜ਼ਮੀਨ ਦੀ ਕੋਈ ਲੋੜ ਨਹੀਂ।
ਲੋੜ ਤਾਂ ਬੇਬੇ ਹੈਗੀ ਆ, ਫਿਰ ਹੁਣ ਮੈਂ ਤੈਨੂੰ ਕੀ ਕਹਾਂ? ਮੈਂ ਤੈਨੂੰ ਐਂ ਕਹਿਣਾ ਵੀ ਤੂੰ ਆਪਦਾ ਪਿਆਰ ਨਾਲ ਰੋਟੀ ਖਾ ਲਿਆ ਕਰ, ਤੂੰ ਇਹਨਾਂ ਨੂੰ ਪੁੱਠਾ ਸਿੱਧਾ ਬੋਲਿਆ ਨਾ ਕਰ। ਜਿਹੜਾ ਕੁਛ ਇਹ ਕਰਦੀ ਇਹਨਾਂ ਨੂੰ ਕਰੀ ਜਾਣ ਦੇ, ਤੂੰ ਐਵੇਂ ਕੋਈ ਵਿੱਚ ਲੱਕ ਡਾਊਨ ਹੁੰਦੀ ਆ।
ਬੇ ਮੈਂ ਕੀ ਬੋਲਦੀ ਆ, ਉਹਨਾਂ ਨੇ ਸੁਣ ਕੇ ਆ ਜਾਂਦਾ, ਮੇਰੀ ਗੱਲ ਵੀ ਸੁਣ ਲਿਆ ਕਰੋ ਕੋਈ।
ਸੁਣਾ ਦੇ, ਤੂੰ ਸੁਣਾ ਦੇ ਅੱਜ।
ਹਾਂ ਸੁਣਾ ਦੇ। ਮੈਂ ਜੇ ਤੁਹਾਡੇ ਨਾਂ ਲਵਾਤੀ ਨਾ ਜਿਉਂਦੀ ਨੇ ਜ਼ਮੀਨ, ਮੈਨੂੰ ਐ ਪਤਾ ਮੇਰਾ ਟੁੱਕ ਤਾਂ ਤੁਸੀਂ ਕਹੀ ਤੇ ਕਰ ਦੋਗੇ, ਉਹ ਤਾਂ ਮੈਨੂੰ ਪਹਿਲੇ ਨਹੀਂ ਦਿੰਦੀਆਂ ਚੱਜ ਨਾਲ ਖੁਸ਼ ਹੋ ਕੇ ਰੋਟੀ, ਤੇ ਫੇਰ ਤਾਂ ਜਮੀ ਬਸ ਹੋ ਜੂਗੀ।
ਉਹ ਤੂੰ ਮੇਰੀ ਗੱਲ ਸੁਣ ਲੈ ਬੇਬੇ, ਮੇਰੇ ਵਾਲਾ ਹਿੱਸਾ ਮੇਰੇ ਨਾਲ ਲਵਾ ਦੇ, ਉਹਦੇ ਵਾਲਾ ਉਹਦੇ ਨਾਲ ਲਵਾ ਦੇ, ਠੀਕ ਆ? ਇੱਕ ਹਿੱਸਾ ਤੂੰ ਆਪਦਾ ਰੱਖ ਲਈ, ਠੀਕ ਆ? ਜਿਹੜਾ ਤੈਨੂੰ ਰੋਟੀ ਦਊਗਾ ਉਦੋਂ ਬਾਅਦ ਉਹਦੇ ਨਾਲ ਕਰਵਾ ਦੀ।
ਤਾਂ ਐਡੀ ਛੇਤੀ ਕੀ ਹੁੰਦਾ ਤੁਹਾਨੂੰ, ਛੇਤੀ ਜ਼ਮੀਨ ਜ਼ਮੀਨ ਦੀ ਬਣੀ ਪਈ ਆ। ਆ ਫੋਨ ਆ ਗਿਆ, ਲੈ ਪਤਾ ਨਹੀਂ ਕਿਹਦਾ ਆ ਗਿਆ।
ਕਰ ਲਾ ਗੱਲ।
ਕਰ ਲਾ ਗੱਲ, ਚੱਲ ਮੈਂ ਤਾਂ ਫੇਰ ਹੀ ਗੱਲ ਕਰੂੰ, ਪਹਿਲਾਂ ਤੂੰ ਹੀ ਗੱਲ ਨਿਬੇੜ ਲਾ ਜੀ।
ਮੈਂ ਹੁਣ ਕੀ ਗੱਲ ਨਿਬੇੜਨੀ ਆ? ਮੈਂ ਤਾਂ ਤੈਨੂੰ ਐਂ ਕਹਿਣਾ ਵੀ ਮਾਂ ਬਣ ਕੇ ਚੁੱਪ ਕਰਕੇ ਰੋਟੀ ਖਾ ਲੈ, ਤੂੰ ਐਵੇਂ ਵਾਧੂ ਨਾ ਬੋਲਿਆ ਕਰ ਫਾਲਤੂ। ਮੈਥੋਂ ਨਾ ਫਿਰ ਮੁੜ ਕੇ ਝੱਲੇ ਨੀ, ਤੈਨੂੰ ਸੌ ਸੌ ਕੁਛ ਬੋਲਦੀਆਂ ਨੇ ਉਹ।
ਤੂੰ ਵੀ ਨੀ ਘੱਟ, ਤੂੰ ਕਿਵੇਂ ਨੂੰ ਘੱਟ ਗੁਜ਼ਾਰਦਾ ਹੈਗਾ? ਉਹਨਾਂ ਦੀ ਸੁਣ ਕੇ ਛੇਤੀ ਮੈਨੂੰ ਕਹਿ ਦਿੰਦਾ। ਉਹਨਾਂ ਨੂੰ ਵੀ ਪੁੱਛ ਲੈ ਵੀ ਉਹਦੇ ਦਿਮਾਗ 'ਚ ਫਰਕ ਹੈ ਬੁੜੀ ਦੇ 'ਚ, ਐਂ ਵੀ ਪੁੱਛ ਲੈ।
ਮੇਰੀ ਗੱਲ ਸੁਣ ਲੈ, ਤੂੰ ਉਹਨਾਂ ਨੂੰ ਮਾੜਾ ਕਹੀ ਜਾਂਦੀ ਆ, ਉਹ ਤੈਨੂੰ ਮਾੜਾ ਕਹੀ ਜਾਂਦੀ ਆ। ਹੁਣ ਮੈਨੂੰ ਐਂ ਦੱਸ ਵੀ ਮੈਂ ਸੱਚ ਕਿਹਦਾ ਮੰਨਾਂ, ਤੇਰਾ ਮੰਨਾਂ ਕਿ ਉਹਨਾਂ ਦਾ ਮੰਨਾਂ? ਗਲਤ ਤੂੰ ਆ ਕਿ ਉਹ ਨੇ, ਮੈਨੂੰ ਨਹੀਂ ਪਤਾ ਹੈਗਾ।
ਬਈ ਦੇਖ, ਜਿੰਨਾ ਚਿਰ ਮੈਂ ਜਿਉਂਦੀ ਆ ਨਾ, ਕੁਛ ਨਾ ਕੋਈ ਨਾ ਕੋਈ ਗੱਲ ਤਾਂ ਕਹੀ ਜਾਂਦੇ ਆ ਜਿਉਂਦੇ ਜੀ ਤੋਂ। ਜਦੋਂ ਮਰ ਗਈ ਉਦੋਂ ਮੌਜ ਨਾਲ ਇਹਨਾਂ ਨੂੰ ਖੁੱਲਾ ਮਿਲ ਜਾਣੀ ਆ। ਹੁਣ ਮੈਥੋਂ ਆਪਦੇ ਆਪ ਤਾਂ ਮਰਿਆ ਨਹੀਂ ਜਾਂਦਾ, ਜਿੱਦੇ ਉਹਦੀ ਆ ਗਈ ਚਿੱਠੀ ਉਹਦੇ ਰੁਕਦਾ ਨਹੀਂ, ਨਾ ਕੋਈ ਰੋਕੇ।
ਉਹ ਮਰਨਾ ਤਾਂ ਨਾ ਬੇਬੇ ਸਭ ਨੇ ਆ, ਰਹਿਣਾ ਇੱਥੇ ਕਿਸੇ ਨੇ ਨਹੀਂ ਹੈਗਾ। ਪਰ ਐਂ ਆ ਹਾਂ ਵੀ ਜੇ ਆਪਾਂ ਕਿਸੇ ਨੂੰ ਵਧੀਆ ਹੱਸ ਕੇ ਮਿੱਠਾ ਬੁਲਾਵਾਂਗੇ ਤਾਂ ਅਗਲਾ ਮਰਿਆਂ ਤੋਂ ਬਾਅਦ ਵੀ ਯਾਦ ਕਰਦਾ, ਨਹੀਂ ਤੈਨੂੰ ਪਤਾ ਹੀ ਹੈ ਲੋਕ ਗਾਲਾਂ ਹੀ ਦਿੰਦੇ ਨੇ।
ਹੁਣ ਤੂੰ ਮੈਨੂੰ ਐਂ ਦੱਸ ਦੇ ਮੈਂ ਕੀ ਕਰਾਂ?
ਤੂੰ ਕੁਛ ਨਹੀਂ ਕਰਨਾ ਹੈਗਾ, ਤੂੰ ਆਪਦਾ ਉਹਨਾਂ ਨੂੰ ਪਿਆਰ ਨਾਲ ਬੁਲਾ ਲਿਆ ਕਰ, ਰੋਟੀ ਟੁੱਕ ਤੈਨੂੰ ਦੇ ਦਿਆ ਕਰਨਗੀਆਂ, ਮੈਂ ਉਹਨਾਂ ਨੂੰ ਆਪੇ ਸਮਝਾਉਂਗਾ ਉਹਨਾਂ ਨੂੰ। ਇੰਨੀਆਂ ਮਾੜੀਆਂ ਨਹੀਂ ਹੈਗੀਆਂ ਤੇਰੇ ਨੂੰਹਾਂ ਜਿੰਨਾ ਤੂੰ ਕਹਿੰਦੀ ਆ।
ਵੇ ਆਹ ਛੋਟੀ ਤਾਂ ਨਾ ਜਮਾ ਹਰੀ ਮਿਰਚ ਐ, ਇਹ ਤਾਂ ਜਮੀ ਨੀ ਮੈਨੂੰ ਹੈਗੀ ਆ, ਡਰਦੀ ਮੈਥੋਂ ਮਾੜੀ ਮੋਟੀ ਗੱਲ ਨਹੀਂ ਚੱਲਦੀ। ਹਜੇ ਵੱਡੀ ਨੂੰ ਤਾਂ ਮੈਂ ਗਾਲਾਂ ਗੂਲਾਂ ਗਾਲਾਂ ਦੁੱਪਣਾ ਦੇ ਕੇ ਆਖੇ ਲਾ ਹੀ ਲੈਣੀ ਆ, ਇਹ ਤਾਂ ਬਾਹਲੀ ਤੇਜ਼ ਐ।
ਓਏ ਬੇਬੇ, ਤੈਨੂੰ ਊਂ ਹੀ ਲੱਗਦਾ ਉਹ ਵੀ ਉਹ ਤੇਜ਼ ਹੈ, ਉਹਦੇ ਦਿਲ 'ਚ ਕੁਛ ਨਹੀਂ ਹੈਗਾ, ਬਸ ਆਏਂ ਆ ਵੀ ਉਹ ਅਗਲੇ ਨੂੰ ਨਾਲ ਦੀ ਨਾਲ ਬੋਲ ਕੇ ਸੁਣਾ ਦਿੰਦੀ ਹੈ।
ਆਹੋ।
ਅੱਜ ਤਾਂ ਮੇਰੇ ਐ ਚੁੰਡੀ ਭਰੀ ਉਹਨੇ, ਕਹਿੰਦੀ ਐ ਕਿਵੇਂ ਬੋਲਦੀ ਆ ਕਿ ਸਾਨੂੰ ਤੂੰ ਲੈ।
ਉਹ ਚੱਲ ਕੋਈ ਨਹੀਂ ਬੇਬੇ, ਫੇਰ ਕੀ ਹੋ ਗਿਆ?
ਆ ਦਾਗ ਪਾਤਾ ਵਾਂ ਤੇ ਦਿਖਾਵਾਂ।
ਉਹ ਕਿਧਰੇ ਨਹੀਂ ਤੇਰੇ ਫੱਟ ਪਾਇਆ ਹੈਗਾ ਉਹਨੇ, ਮੇਰੀ ਗੱਲ ਸੁਣ ਲੈ, ਉਹ ਤੇਰੇ ਨਾਲ ਚੌੜ ਕਰਦੀ ਹੋਊਗੀ।
ਆਹੋ।
ਚੱਲ ਕੋਈ ਨਾ, ਐਵੇਂ ਮਾੜੀਆਂ ਮਾੜੀਆਂ ਗੱਲਾਂ ਨਾਲ ਨਾ ਲੜਾਈ ਵੱਧ ਜਾਂਦੀ ਹੁੰਦੀ ਹੈ।
ਚੱਲ ਮੈਂ ਤਾਂ ਬੋਲਦੀ ਨੀ ਭਾਈ, ਮਾੜਾ ਮੋਟਾ ਉਹਨਾਂ ਨੂੰ ਵੀ ਕਹਿ ਦੇ ਵੀ ਚੱਲ ਇਹ ਕਿਹੜਾ ਕਿ ਸਦਾ ਹੀ ਬੈਠੀ ਰਹੂਗੀ, ਪਤਾ ਨਹੀਂ ਕਿ 2 ਮਹੀਨੇ ਕਿ 4 ਮਹੀਨੇ ਰੋਟੀ ਦੇ ਦਿਆ ਕਰੋ ਹੱਸ ਕੇ, ਦਵਾਈ ਟਾਈਮ ਨਾਲ ਲੈ ਲਿਆ ਕਰਾਂ ਮੈਂ।
ਚੱਲ ਚੱਲ ਕੋਈ ਨਹੀਂ, ਮੈਂ ਕਹਿ ਦੂੰਗਾ ਉਹਨਾਂ ਨੂੰ।
ਬਸ ਹੋਰ ਮੈਂ ਕੀ ਕਹਿਣਾ ਇਹਨਾਂ ਨੂੰ, ਸਾਰਾ ਕੁਝ ਤੁਹਾਡਾ ਹੀ ਆ, ਮੈਂ ਕੀ ਇੱਕ ਤੇ ਧਰ ਕੇ ਲੈ ਜੂੰਗੀ।
ਉਹ ਲੈ ਕੇ ਤਾਂ ਬੇਬੇ ਅਸੀਂ ਵੀ ਨਾਲ ਨਹੀਂ ਜਾਣਾ ਹੈਗਾ, ਅਸੀਂ ਵੀ ਇੱਥੇ ਹੀ ਛੱਡ ਜਾਂਗੇ, ਕੋਈ ਨਹੀਂ ਨਾਲ ਲੈ ਕੇ ਜਾਂਦਾ ਹੈਗਾ।
ਮੈਂ ਤਾਂ ਇੱਕ ਪਿਆਰ ਦੀ ਭੁੱਖੀ ਆ ਵੀ ਮੈਨੂੰ ਵਧੀਆ ਬੋਲਿਆ ਕਰਨ ਪਿਆਰ ਨਾਲ। ਭੱਜ ਭੱਜ ਪੈਂਦੀਆਂ ਤਾਂ ਜਦੋਂ ਤੂੰ ਕੋਲੇ ਹੁੰਨਾ ਉਦੋਂ ਮਿੱਠੀਆਂ ਮਾਰਦੀਆਂ ਨੇ ਇਹ, ਜਦੋਂ ਪਰੇ ਹੁੰਨੇ ਹੋ ਨਾ ਫੇਰ ਨਹੀਂ।
ਚੱਲ
ਬੁੜੀਏ ਤੋਂ ਬਿਨਾਂ ਨਹੀਂ ਬੋਲਦੇ ਮੈਨੂੰ, ਮਾਂ ਤਾਂ ਪਰੇ ਰਹਿ ਗਿਆ, ਮਾਂ ਬੇਬੇ ਦਾ ਕਹਿਣਾ ਬੁੜੀਏ ਕੀ ਕਹਿੰਦੀ ਆ ਬੁੜੀਏ ਲੈ।
ਤੂੰ ਮੇਰੀ ਗੱਲ ਸੁਣ ਬੇਬੇ, ਇੰਨੀਆਂ ਚੰਗੀਆਂ ਤੈਨੂੰ ਨੂੰਹਾਂ ਮਿਲੀਆਂ, ਤੂੰ ਕਿਉਂ ਐਵੇਂ ਇਹਨਾਂ ਨੂੰ ਨਿੰਦੀ ਜਾਂਦੀ ਹੈਗੀ?
ਨੀ ਉਹੀ ਤਾਂ ਮੇਰੀ ਗੱਲ ਐ ਵੀ ਤੇ ਤੁਹਾਨੂੰ ਦਿਖਾਉਂਦੀਆਂ ਨੇ ਐ ਮਿੱਠੀਆਂ ਬੋਲ ਕੇ ਜਦੋਂ ਤੁਸੀਂ ਹੁੰਨੇ ਹੋ, ਮਗਰੋਂ ਨੀ ਮੇਰੇ ਨਾਲ ਘੱਟ ਗੁਜ਼ਾਰਦੀਆਂ, ਨਾ ਵੱਡੀ ਨਾ ਛੋਟੀ।
ਚੱਲ ਚੰਗਾ ਬੇਬੇ, ਆ ਤੇਰੇ ਮੂਹਰੇ ਬੰਨੇ ਹੱਥ, ਚੁੱਪ ਕਰਕੇ ਮਿੱਠੀ ਹੋ ਕੇ ਰੋਟੀ ਖਾ ਲੈ, ਇਹਨਾਂ ਤੋਂ ਐਵੇਂ ਚੱਕ ਕੇ ਤੇਰਾ ਜੁੱਲੀ ਤਾਂ ਆਪਣਾ ਬਾਹਰ ਮਾਰਾਂਗੇ, ਫੇਰ ਚੰਗੀ ਰਹੇਂਗੀ ਤੂੰ।
ਐ ਕਿਵੇਂ ਮਾਰਨਗੀਆਂ ਵੇ, ਮਾਰੀ ਜਾਂਦੇ ਗੱਲਾਂ, ਇਹ ਭੁਲੇਖੇ 'ਚ ਨਾ ਰਹਿ ਜਾਓ, ਐ ਮਾਰ ਕੇ ਦਿਖਾਵੇ ਕੌਣ ਮਾਰੂਗਾ ਐ ਮੇਰਾ ਜੁੱਲੀ ਬਿਸਤਰਾ ਬਾਹਰ।
ਫਿਰ ਤੂੰ ਐ ਫਿਰ ਮੇਰੀ ਗੱਲ ਸੁਣ ਲੈ ਨਾਲੇ ਤੂੰ, ਐਦੂ ਬਾਅਦ ਤੁਸੀਂ ਲੜੋ ਭਿੜੋ ਮੈਨੂੰ ਨਾ ਵਿੱਚ ਲਓ, ਨਾ ਤੁਸੀਂ ਮੈਨੂੰ ਕੁਛ ਕਹੋ, ਆਪਦਾ ਮਰੋ ਖਪੋ ਜਿਵੇਂ ਮਰਜ਼ੀ ਕਰੋ।
ਹਾਂ ਉਹਨਾਂ ਨੂੰ ਨਾ ਕੁਛ ਕਿਹਾ, ਡਰ ਲੱਗਦਾ ਨਾ ਉਹਨਾਂ ਤੋਂ ਤਾਂ, ਰੰਨਾਂ ਤੋਂ ਤਾਂ ਮੈਨੂੰ ਤਾਂ ਕਹੀ ਜਾਣਗੇ ਹਾਲ ਕੀ ਕਰਦਾ ਇਹ ਵੀ ਨਹੀਂ ਘੱਟ ਹੈਗਾ, ਦੇਖ ਲਾ ਥੋੜਾ ਸੁੱਕੜ ਜਾ।